ਸੰਘਾ ਔਰ ਹਰਮਨਪ੍ਰੀਤ ਸਿੰਘ ਜੀ ਗੋਰ ਸਿੰਘ ਪੀਰ ਵਾਲੇ, ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਛਿੰਝ ਮੇਲਾ ਜਿਹੜਾ ਆ,
ਸਾਡੇ ਆਪਣੇ ਮਿੱਤਰ ਨੇ ਬਾਬਾ ਜੀ ਆ, ਧੰਨਵਾਦ।
ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ and welfare society ਵੱਲੋਂ ਕਰਵਾਇਆ ਜਾਂਦਾ ਹੈ।
ਕੁਸ਼ਤੀਆਂ back to back Jassi ਜੀ
ਇਸ ਸਾਲ ਵੀ ਬਹੁਤ ਹੀ ਧੂਮਧਾਮ ਦੇ ਨਾਲ ਅ, ਕਰਵਾਇਆ ਜਾ ਰਿਹਾ,
ਹਾਂਜੀ ਹਾਂਜੀ, ਚੱਲ ਰਹੀ ਦੋ ਕੁਸ਼ਤੀ ਚੱਲ ਰਹੀਆਂ ਜੀ।
ਜੀ।
ਜਿਸ ਵਿੱਚ ਕਿ ਨੈਸ਼ਨਲ ਇੰਟਰਨੈਸ਼ਨਲ
ਬਾਈ ਵਿਜੇ ਤੇ ਸਰਮਜੀਤ ਔਰ ਇਸ ਤੋਂ ਬਾਅਦ ਸਲਮਾਨ ਪਹਿਲਵਾਨ ਹੈ ਤੇ
ਪਹਿਲਵਾਨ ਪਹੁੰਚਦੇ ਨੇ, ਕੁਸ਼ਤੀ ਦੇ ਅਖਾੜੇ ਦੇ ਵਿੱਚ ਪਹੁੰਚਦੇ ਨੇ।
ਹੈਲੋ
ਸੋ
ਵੀਰ, ਕੱਟ ਕਰੀਆਂ ਦਾ ਇੱਧਰ ਵੀ ਯਾਰ, ਨੇੜੇ ਨੇੜੇ ਵੀ।
ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਅ, ਜੋ ਇਕੱਠ ਹੋਇਆ ਹੈਗਾ।
ਸਾਊਂਡ ਵਾਲੇ ਦਾ ਦੋ ਤਿੰਨ ਵਾਰੀ ਨਾਂ ਸੇਵਕ ਸਾਊਂਡ, ਇਹ ਚੱਲੇ ਹੈ ਸੇਵਕ ਸਾਊਂਡ, ਕਰੋ ਸੇਵਾ, ਧੰਨ ਧੰਨ ਕਰਾ ਦਿਓ।
ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ
ਬਹੁਤ ਬਹੁਤ ਸ਼ੁਕਰਾਨਾ ਜੀ ਸੇਵਕ ਸਾਊਂਡ ਦਾ।
ਇਹ ਜੋ ਛਿੰਝ ਮੇਲਾ ਹੈਗਾ ਆ, ਸਪੋਰਟਸ
ਨਾਲ ਕਹਿੰਦੇ ਇਹਨਾਂ ਦੇ ਕੋਲ ਬਿਸਤਰ ਸੁਧਾਰ ਵੀ ਹੈ। ਚਲੋ ਬਿਸਤਰਾਂ ਦੀ ਲੋੜ ਨਹੀਂ ਹੁਣ ਆਪਾਂ ਨੂੰ, ਸਾਊਂਡ ਦੇ ਫੱਟੇ ਤੱਕ ਦਿਓ।
ਕਲੱਬ ਵੱਲੋਂ ਜਿਹੜਾ ਹੈਗਾ ਆ, ਸਪੋਰਟਸ ਕਲੱਬ, ਕਿਉਂਕਿ ਅੱਜ ਦਾ ਜੋ ਮਾਹੌਲ ਬਣ ਚੁੱਕਾ ਹੈਗਾ ਵੀ ਉਹ ਉਸ ਹਿਸਾਬ ਦੇ ਨਾਲ ਨਸ਼ੇ ਦਾ ਜੋ
ਠੀਕ ਹੈ ਜੀ, ਥੋੜੀ ਸ਼ਾਰਪ ਰੱਖੋ ਇਹਨੂੰ।
ਜ਼ਿਆਦਾ ਜਿਹੜਾ ਹੈਗਾ ਨਸ਼ਿਆਂ ਦਾ ਕੰਮ ਹੋ ਚੁੱਕਾ, ਉਹਦੇ ਐਬ ਦੇ ਵਿੱਚ ਕਿਤੇ ਨਾ ਕਿਤੇ
ਸਾਡੇ ਗੁੱਡੂ ਸ਼ਰਮਾ ਜੀ ਸਮੇਂ ਦੇ ਪਹਿਲਵਾਨ ਨੇ, ਅੱਜ ਕੱਲ ਗਊਸ਼ਾਲਾ ਇਧਰ ਗਾਵਾਂ ਦੀ ਸੇਵਾ ਕਰਦੇ ਹੈ, ਵੱਡੀ ਜ਼ਿੰਮੇਵਾਰੀ ਬਤੌਰ ਮੈਨੇਜਰ ਉੱਤੇ ਡਿਊਟੀ ਨਿਭਾਉਂਦੇ ਹੋ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਸਾਰੀ ਜਿਹੜੀ ਆ ਪ੍ਰੇਰਣਾ ਮਿਲ ਸਕੇ। ਵਧੀਆ ਪਹਿਲਵਾਨ ਜਿਹੜੇ ਹੈਗੇ ਆ ਇੱਕ ਮਿਸਾਲ ਹੁੰਦੇ ਨੇ।
ਧੰਨਵਾਦ ਜੀ।
ਸ਼ਾਬਾਸ਼ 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 ਵੀ ਪਹਿਲਵਾਨਾਂ ਦੇ ਬਹੁਤ ਵਧੀਆ ਮੁਕਾਬਲੇ ਇਸ ਸਮੇਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ।
ਸੋ ਤੁਸੀਂ ਦੇਖ ਸਕਦੇ ਹੋ, ਸੋ ਤੁਸੀਂ ਦੇਖ ਸਕਦੇ ਹੋ
ਆਪੋ ਆਪਣੇ ਧਿਆਨ ਰੱਖਿਓ, ਕਿਉਂਕਿ ਜਿੱਥੇ ਸਾਧੂ ਭੇਜ ਆਉਂਦੇ ਆ ਉੱਥੇ ਚੋਰ ਵੀ ਆਉਂਦੇ ਆ, ਉਹਨਾਂ ਦਾ ਧਿਆਨ ਧਿਆਨ ਮੋਬਾਈਲ ਆਪਣੇ ਆਪਣੇ ਜੇਬ ਦੇ ਵਿੱਚ ਸੰਭਾਲ ਕੇ ਰੱਖਿਓ, ਕਿਉਂਕਿ ਮੈਨੂੰ ਸੂਚਨਾ ਮਿਲੀ ਹੈ।
ਪਹਿਲਵਾਨ ਜੋ ਆ ਆਪਣੇ ਕਿਤੇ ਨਾ ਕਿਤੇ ਜੋਸ਼ ਦਾ ਪੇਚ ਲਗਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਦੋਂ ਅਖਾੜੇ ਦੇ ਵਿੱਚ ਉਤਰਿਆ ਜਾਂਦਾ ਸੋ ਫਿਰ
ਬਾਈ ਸਲਮਾਨ ਫੇਰ ਆਪ ਟੋਨੀ ਪਹਿਲਵਾਨ ਨੂਰ ਮਹਿਲ, ਅਗਲੀ ਕੁਸ਼ਤੀ ਵਾਲੇ ਪਹਿਲਵਾਨ ਤਿਆਰ ਬਰ ਕਰੋਗੇ, ਨਾਲ ਹੀ ਸੁਖਜੀਤ ਕਪੂਰਥਲਾ ਤੇ ਸੋਨੂ ਧੂਰੀ
ਇਹ ਨਹੀਂ ਦੇਖਿਆ ਜਾਂਦਾ ਵੀ ਕਿ ਕਿੱਦਾਂ, ਫਿਰ ਤਾਂ ਇਹ ਹੁੰਦਾ ਵੀ ਕਿ ਮੋਹਰਲੇ ਨੂੰ ਅਸੀਂ ਧੋਬੀ ਪਟਕਾ ਲਾਉਣਾ ਹੈਗਾ ਆ ਜਾਂ ਚਿੱਤ ਕਰਨਾ, ਅਖੀਰ ਤੇ ਇਹੀ ਹੁੰਦਾ ਵੀ ਪਿੱਠ ਲਗਾਈ ਜਾਵੇ।
ਕੱਪੜਾ ਦੇ ਕੋਲ।
ਸੋ ਜੇਤੂ ਪਹਿਲਵਾਨ ਦੀ ਬੱਲੇ ਬੱਲੇ ਹੁੰਦੀ ਆ, ਸਾਰੇ ਜਾਣਦੇ ਹੈਗੇ ਆ।
ਮਾਨਯੋਗ ਸੂਬਾ ਸਿੰਘ ਜੀ ਲਿੱਤਰਾਂ ਵਾਲੇ ਇੱਥੇ ਉਚੇਚੇ ਤੌਰ ਤੇ ਪੁੱਜੇ ਆ ਜੀ।
ਇੱਥੇ ਮੈਂ ਜਾਣ ਕੇ ਖੜਨਾ ਵੀਰੇ, ਆਵਾਜ਼ ਮੈਨੂੰ ਵਧੀਆ ਲੱਗਦੀ, ਵੱਧ ਲੱਗਦੀ ਉਹਦੇ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਉੱਧਰ ਪੂਰੀ ਤਰ੍ਹਾਂ ਛਿੰਝ ਹੈ ਦੇ ਵਿੱਚ ਜਿਹੜੇ ਪਹਿਲਵਾਨ ਆਪਣੀ ਕੁਸ਼ਤੀ ਕਲਾ।
ਜੀ ਸਾਡੇ ਨਾਲ
ਕੋਈ ਨਹੀਂ, ਕੋਈ ਕਰਦੇ ਹਾਂ ਸਟਾਰਟ।
ਰਵਿੰਦਰ ਟੱਕਰ ਜੀ ਜੁੜ ਚੁੱਕੇ ਨੇ।
ਆਵਾਜ਼ ਸੁਣਦੇ ਉਹਨਾਂ ਨੂੰ ਬੇਨਤੀ, ਉਹਨਾਂ ਦਾ ਪੋਤਰਾ ਸਾਡੇ ਉਹ ਆ ਗਏ।
ਗਿਆਨ ਦਰਸ਼ਨ ਟਰਸਟ ਵੱਲੋਂ ਜਿਹੜੇ ਆ ਚੇਅਰਮੈਨ ਪ੍ਰਧਾਨ ਸਾਹਿਬ, ਸੋ ਗੱਲਬਾਤ ਕਰਦੇ ਹਾਂ।
ਗਿਆਨ ਦਰਸ਼ਨ ਚੈਰੀਟੇਬਲ ਟਰਸਟ।
ਹਾਂਜੀ, ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਥੇ ਸਾਲਾਨਾ ਛਿੰਝ ਮੇਲੇ ਤੇ ਪਹੁੰਚੇ ਹਾਂ।
ਬਾਈ
ਅੱਜ ਐਡਵੋਕੇਟ ਗੌਰਵ ਨਾਗਰੇ, ਮੇਰਾ ਛੋਟਾ ਵੀਰ, ਇਹ ਇਹ ਬਹੁਤ ਜ਼ਿਆਦਾ ਵਧੀਆ ਕਾਰਜ ਕਰਦਾ, ਜਿਹੜਾ ਅੱਜ ਕੱਲ੍ਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ।
ਜੋਧਾ ਪਹਿਲਵਾਨ ਸ਼ਾਹਕੋਟ ਤੇ ਸ਼ੰਮੀ ਪਹਿਲਵਾਨ ਰਾਣੇਵਾਲ, ਇਹ ਪਹਿਲਵਾਨ ਬਿਲਕੁਲ ਤਿਆਰ ਬਰ ਤਿਆਰ ਹੋ ਜਾਣਗੇ। ਨਾਲ ਹੀ ਸਲੀਮ ਪਹਿਲਵਾਨ ਲਛਾੜਾ ਤੇ ਪਠਾਨ ਪਹਿਲਵਾਨ ਨੂਰ ਮਹਿਲ, ਇਹ ਪਹਿਲਵਾਨ ਵੀ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ ਵੀ ਸਲੀਮ ਤੇ ਪਠਾਨ ਪਹਿਲਵਾਨ ਨੂਰ ਮਹਿਲ।
ਸਾਨੂੰ ਇਹ ਸਾਲਾਨਾ ਛਿੰਝ ਮੇਲੇ ਤੇ ਹਾਜ਼ਰੀ ਲਾਈ ਅਸੀਂ। ਦੇਖੋ ਕਿੱਦਾਂ ਬਹੁਤ ਰੌਣਕਾਂ ਲੱਗੀਆਂ ਹੋਈਆਂ ਤੇ ਸਾਰੇ ਆਪਾਂ ਸੰਦੇਸ਼ ਇਹੀ ਦੇਣਾ ਹੈ ਵੀ ਨਸ਼ਿਆਂ ਤੋਂ ਦੂਰ ਰਹਿਣ ਜਵਾਨ ਸਾਰੇ, ਭਲਵਾਨੀ ਕਰਨ ਤੇ ਭਲਵਾਨੀ ਵਾਲੇ ਪਾਸੇ ਧਿਆਨ ਕਰਨ।
ਜੋਧਾ ਪਹਿਲਵਾਨ ਜੀ ਜਗਰਾਉਂ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ।
ਜੈ ਹਿੰਦ, ਜੈ।
ਖੁਸ਼ੀ ਦੀ ਗੱਲ ਹੈ ਕਿ ਉਹ
ਹਾਂਜੀ, ਅੱਜ ਜਿਸ ਤਰ੍ਹਾਂ ਕਿ ਚਾਰੋਂ ਪਾਸੇ ਬਹੁਤ ਹੀ ਧੂਮ-ਧਾਮ ਦੇ ਨਾਲ ਛਿੰਝ ਮੇਲਾ ਕਰਵਾਇਆ ਜਾ ਰਿਹਾ।
ਵਧੀਆ ਵਧੀਆ ਵੱਡੇ ਵੱਡੇ ਮੱਲ, ਚੋਟੀ ਦੇ ਪਹਿਲਵਾਨ ਅੱਜ ਇਸ ਕੁਸ਼ਤੀ ਦੰਗਲ ਦੇ ਵਿੱਚ ਆਪਣੀ ਜ਼ੋਰ ਅਜ਼ਮਾਈ ਕਰ ਰਹੇ ਨੇ।
ਸਾਡੇ ਨਾਲ ਪ੍ਰਧਾਨ ਸਾਹਿਬ ਜੁੜ ਚੁੱਕੇ ਨੇ, ਗੌਰਵ ਨਾਗਰਾਜ ਜੀ। ਹਾਂਜੀ, ਅੱਜ ਦੇ ਜਿੱਦਾਂ ਕਿ ਸਾਲਾਨਾ ਮੇਲਾ ਜੋ ਕਰਵਾਇਆ ਜਾਂਦਾ ਛਿੰਝ ਮੇਲਾ, ਇਸ ਬਾਰੇ ਕੀ ਕਹਿਣਾ ਚਾਹੋਗੇ? ਪੂਰੀ ਸਮਾਜ ਨੂੰ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਚਰਚੇ ਹੋ ਚੁੱਕੇ ਹੈਗੇ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦੀ VISHAV BHARAT ਟੀਵੀ ਦਾ ਮੈਂ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦਾ ਵਾਂ ਔਰ ਮੈਂ ਆਪਣੇ ਸਮੁੱਚੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇਹੀ ਬੇਨਤੀ ਕਰਦਾ ਕਿ ਇਹੋ ਜਿਹੇ ਪਿੰਡ ਖੇਡ ਮੇਲੇ ਹਰੇਕ ਪਿੰਡ ਪਿੰਡ ਦੇ ਸ਼ਹਿਰ ਸ਼ਹਿਰ ਹੋਣੇ ਚਾਹੀਦੇ ਆ, ਤਾਂ ਜੋ ਆਉਣ ਵਾਲੀ ਜਿਹੜੀ
ਇਹ ਸਾਊਂਡ, ਬਹੁਤ ਬਹੁਤ ਧੰਨਵਾਦ। ਔਰ ਲਾਈਵ ਟੀਮਾਂ ਜਿਹੜੀਆਂ ਆਈਆਂ ਨੇ ਕੇਡੀਐਸ ਲਾਈਵ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸੁੱਖਾ ਬਾਈ ਗਰੀਸ ਵਾਲੇ, ਸੱਤ ਸੌ ਛਿਆਸੀ ਅਗਰਬੱਤੀ ਵਾਲੇ, ਦਵਿੰਦਰ ਸੈਨ ਰਿਪੋਰਟਰ ਸਾਹਿਬ,
ਬਾਈ ਸਲੀਮ ਤੇ ਪਠਾਨ ਦੋਵੇਂ ਵੀਰ ਬੱਚਾ ਪਠਾਨ ਨੂਰ ਮਹਿਲ ਤੇ ਸਲੀਮ ਪਹਿਲਵਾਨ ਲਸਾੜਾ ਤੇ ਪਠਾਨ ਨੂਰ ਮਹਿਲ ਹੈ।
ਪੀੜ੍ਹੀ ਆ ਉਹ ਨਸ਼ਿਆਂ ਨੂੰ ਛੱਡ ਕੇ, ਨਸ਼ਿਆਂ ਨੂੰ ਤਿਆਗ ਕੇ ਖੇਡਾਂ ਵੱਲ ਪ੍ਰੇਰਿਤ ਹੋਵੇ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਕੋਈ ਵੀ ਗੇਮ ਆ, ਉਹਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਵੇ, ਕਿਸੇ ਤਰ੍ਹਾਂ ਦੀ ਵੀ ਗੇਮ ਆ, ਬ- ਕਿਉਂਕਿ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਗਰਾਊਂਡ ਵੱਲ ਲੈ ਕੇ ਜਾਵਾਂਗੇ ਜੇ, ਤਾਂ ਹੀ ਬੱਚਾ ਨਸ਼ਿਆਂ ਵੱਲ ਨੂੰ ਜਾਂ ਹੋਰ ਕੋਈ ਸਮਾਜਿਕ ਬੁਰਾਈਆਂ ਵੱਲ ਨਹੀਂ ਜਾਊਗਾ।
ਇਸ ਤੋਂ ਬਾਅਦ ਬਈ ਆਸ਼ੀ ਪਹਿਲਵਾਨ ਬਾਬਾ ਮਲਕ ਤੇ ਅਲੋਕ ਮਾਤਰਾ ਬਈ, ਇਹ ਪਹਿਲਵਾਨ ਵੀ ਬਿਲਕੁਲ ਤਿਆਰ ਬਰ ਰਹਿਣਗੇ।
ਕੋਈ ਵੀ ਗੇਮ ਆ, ਉਹਨੂੰ ਵੱਧ ਤੋਂ ਵੱਧ ਉਹਨੂੰ ਉਤਸ਼ਾਹਿਤ ਕੀਤਾ ਜਾਵੇ।
ਬਹੁਤ ਵਧੀਆ ਮੁਕਾਬਲਾ ਇਸ ਸਮੇਂ ਪਹਿਲਵਾਨਾਂ ਦਰਮਿਆਨ ਹੈ।
ਹਰੇਕ ਪਿੰਡ, ਹਰੇਕ ਸ਼ਹਿਰ ਦੇ ਵਿੱਚ ਇਹੋ ਜਿਹੇ ਖੇਡ ਮੇਲੇ ਹੋਣੇ ਚਾਹੀਦੇ ਆ।
ਵੇਖੋ ਕੌਣ ਜਿੱਤਦਾ, ਕੌਣ ਹਾਰਦਾ ਹੈ।
ਸਰਕਾਰ ਵੀ ਬਹੁਤ ਉਪਰਾਲੇ ਕਰਦੀ ਆ।
ਕਹਿੰਦਾ ਕੋਈ ਉੱਠ ਪੜ ਕੇ ਮੈਦਾਨ ਰਗੜੇ, ਤੇ ਮੈਦਾਨ ਵੇਖਦਾ ਕਿ ਟਾਰਗੇਟ ਜਿਹਨਾਂ ਨੇ ਅਚੀਵ ਕਰਨੇ, ਢਾਣੀਆਂ ਚ ਰਹਿ ਕੇ ਨੂੰ
ਜਿੰਨੀਆਂ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ, ਪੰਚਾਇਤਾਂ ਨੂੰ ਵੀ ਚਾਹੀਦਾ ਵਾ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਇੱਕ ਖੇਡ ਮੇਲਾ ਜ਼ਰੂਰ ਕਰਾਵੇ
ਜੀ,
ਛੇਕਦਾ
ਔਰ ਕੋਈ ਵੀ ਅੱਛਾ ਪਲੇਅਰ ਕੋਈ ਵੀ ਅੱਛਾ ਪਲੇਅਰ ਨਿਕਲਦਾ ਨਾ ਪਿੰਡ ਦੇ ਵਿੱਚੋਂ,
ਜਿਸ ਤਰ੍ਹਾਂ ਕਿ
ਉਹਨੂੰ ਤਾਂ ਅੱਧਾ ਜੱਟ ਵੀ ਇੱਕ ਹੋ ਜਾਵੇ ਕਿ ਸੋਨੀਆਂ ਦਾ ਬੱਲੇ ਤੇ
ਤੇ ਉਹਦੀ ਵੱਧ ਤੋਂ ਵੱਧ ਉਹਦੀ ਸਪੋਰਟ ਕੀਤੀ ਜਾਵੇ।
ਜੀ ਜਿਸ ਤਰ੍ਹਾਂ ਕਿ
ਜਨੂਨ ਚਾਹੀਦਾ ਔਰ ਦਿਨ ਰਾਤ ਮਿਹਨਤਾਂ ਨਾਲ ਇੱਕ ਹੋ ਜਾਵੇ ਕਿ ਸੋਨੀਆਂ ਦਾ ਬੱਲੇ ਤੇ ਜਨੂਨ ਚਾਹੀਦਾ ਕਿ ਦਿਨ ਰਾਤ ਮਿਹਨਤਾਂ ਨਾਲ ਇੱਕ ਹੋ ਜਾਵੇ।
ਦੋ ਦਿਨ ਪਹਿਲਾਂ ਦੀ ਗੱਲ ਹੈਗੀ ਆ ਘੁੰਮਣ ਹੋਣਾ ਦੀ ਗੱਲਬਾਤ, ਤੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਆ ਤੁਸੀਂ?
ਪਹਿਲਵਾਨ ਆਸ਼ੂ ਤੇ ਲੋਕ ਬਿਲਕੁਲ ਤਿਆਰ ਬਰ ਹੋ ਜਾਣਗੇ। ਸੋ ਪੱਤਰਕਾਰ ਪ੍ਰੀਤ ਅਰੋੜਾ ਜੀ ਸਾਂਝਾ ਟੀਵੀ ਤੋਂ ਔਰ ਗਗਨਦੀਪ ਵਿੱਕੀ ਜੀ ਪੱਤਰਕਾਰ
ਦੇਖੋ ਜੀ, ਉਸ ਬਾਡੀ ਬਿਲਡਿੰਗ ਵਾਲੀ ਲਾਈਨ ਕੁਛ ਇਦਾਂ ਦੀ ਆ ਵੀ ਉਹਦੇ ਵਿੱਚ ਨਾ ਭਲਵਾਨੀ ਨੂੰ ਔਰ ਬਾਡੀ ਬਿਲਡਿੰਗ ਦੇ ਵਿੱਚ ਬਸ ਇਹੀ ਡਿਫਰੈਂਸ ਆ ਵੀ ਉਹਦੇ ਵਿੱਚ ਨਾ ਮੁੰਡੇ ਜਲਦੀ ਸਰੀਰ ਬਣਾਉਣ ਦੇ ਚੱਕਰ ਵਿੱਚ ਸਟੀਰੋਇਡ ਲੈਣਾ ਸ਼ੁਰੂ ਕਰ ਦਿੰਦੇ ਆ।
ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਮੈਦਾਨ ਚੱਲਦੀਆਂ ਹੋਈਆਂ ਕੁਸ਼ਤੀਆਂ ਕਿ ਪਤਾ ਲੱਗਦਾ ਵਿੱਚ ਮੈਦਾਨ ਅੰਦਰ ਕਿੰਨਾ ਜ਼ੋਰ ਹੈ ਪੱਟਾਂ ਤੇ ਡੌਲਿਆਂ ਵਿੱਚ।
ਉਹ ਕਈ ਵਾਰੀ ਕੀ ਹੁੰਦਾ ਕਿ ਸਟੀਰੋਇਡ ਕਿਸੇ ਨੂੰ ਸਰੀਰ ਨੂੰ ਫਿੱਟ ਬੈਠਦਾ ਤੇ ਕਿਸੇ ਨੂੰ ਨਹੀਂ ਬੈਠਦਾ।
ਖਾ ਕੇ ਠੋਕਰਾਂ ਮੇਰੇ ਜਹਾਨ ਉੱਤੇ ਹੁੰਦੀ ਅਕਲ ਨਹੀਂ ਕੱਲੇ ਧੌਲਿਆਂ ਵਿੱਚ।
ਮੈਂ ਇਹ ਸੋਚਦਾ ਵਾਂ ਵੀ ਬੱਚਿਆਂ ਨੂੰ ਜਾਂ ਜਿੰਨੇ ਵੀ ਭਲਵਾਨਾਂ ਨੂੰ, ਪਲੇਅਰਾਂ ਨੂੰ ਜੋ ਨੈਚੁਰਲੀ ਖੁਰਾਕਾਂ ਵਾ, ਕੁਦਰਤੀ ਖੁਰਾਕਾਂ ਵਾ, ਉਹ ਖਾ ਕੇ ਆਪਣਾ ਸਰੀਰ ਬਣਾਉਣਾ ਚਾਹੀਦਾ ਵਾ ਔਰ ਨਾ ਕਿ ਇੱਦਾਂ ਦੀਆਂ ਕੋਈ ਗਲਤ ਮਲਤ ਚੀਜ਼ਾਂ ਖਾ ਕੇ ਕੋਈ ਸਟੀਰੋਇਡ ਵਗੈਰਾ ਨਹੀਂ ਲੈਣਾ ਚਾਹੀਦਾ।
ਜਾ ਕੇ ਵਿੱਚ ਬੁਢਾਪੇ ਦੇ ਪਤਾ ਲੱਗਦਾ ਕਿੰਨਾ ਅਸਲ ਹੈ ਕਾਦੇ ਔਲਿਆਂ ਵਿੱਚ। ਲੜ ਬੰਨ੍ਹ ਲਈ ਮੇਰੀ ਢੋਲੀ ਮਰਾਜਾ, ਮਸਲੇ ਹੱਲ ਨਹੀਂ ਹੁੰਦੇ ਰੌਲਿਆਂ ਵਿੱਚ, ਮਸਲੇ ਹੱਲ ਨਹੀਂ ਹੁੰਦੇ ਰੌਲਿਆਂ ਵਿੱਚ। ਚੱਲਦੀਆਂ ਹੋਈਆਂ ਕੁਸ਼ਤੀਆਂ ਬਹੁਤ ਵਧੀਆ ਤਰੀਕੇ ਨਾਲ ਕੁਸ਼ਤੀ।
ਉਹਦੇ ਨਾਲ ਵੱਧ ਤੋਂ ਵੱਧ ਫਿਰ ਹਾਰਟ ਅਟੈਕ ਵਗੈਰਾ ਹੁੰਦੇ ਆ। ਕਿੰਨੇ ਅੱਛੇ ਅੱਛੇ ਪਲੇਅਰ ਬਣ ਕੇ ਮੁੜ ਕੇ ਬਹੁਤ ਜਲਦੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ।
ਸ਼ਾਬਾਸ਼ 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 ਬਾਈ,
ਹੈ।
ਉਹ ਬਹੁਤ ਮੁੜ ਕੇ ਦੁੱਖ ਲੱਗਦਾ ਉਸ ਚੀਜ਼ ਨੂੰ, ਔਰ ਪਰਿਵਾਰ ਦੇ ਲਈ ਤਾਂ ਹੁੰਦਾ ਹੀ ਹੁੰਦਾ, ਪੂਰੇ ਮੁਲਕ ਦੇ ਲਈ, ਪੂਰੇ ਸਮਾਜ ਦੇ ਲਈ ਉਹ ਦੁੱਖ ਝੱਲਣਾ ਬਹੁਤ ਔਖਾ ਹੁੰਦਾ।
ਆਸ਼ਿਕ ਨੇ ਕਲਾ ਵੀ ਆਸ਼ੀ ਪਹਿਲਵਾਨ ਬਾਬਾ ਸਬਾਹੀ, ਆਲੋਕ ਪਹਿਲਵਾਨ ਮਥੁਰਾ, ਅਖਾੜਾ ਲਾਡਪੁਰ ਹਰਿਆਣਾ, ਪ੍ਰਿੰਸ ਪਹਿਲਵਾਨ ਉੱਪਰਾ ਤੇ ਰਾਜਾ ਪਹਿਲਵਾਨ ਗੈਮਾ ਵਾਲਾ ਬਈ।
ਅ, ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਹੈਗੀ ਆ ਵੀ ਤੁਸੀਂ ਅ, ਇਹ ਕਰਵਾਇਆ ਜਾਂਦਾ ਹੈਗਾ ਨੌਜਵਾਨ ਪੀੜ੍ਹੀ ਨੂੰ ਸਹੀ ਸੇਧ ਦੇਣ ਵਾਸਤੇ, ਸੋ ਇਹ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਵੀ ਇਹ ਇਸ ਦਾ ਤੁਸੀਂ ਅ, ਤੁਹਾਡੇ ਕਲੱਬ ਰਾਹੀਂ ਉਪਰਾਲਾ ਕੀਤਾ ਜਾ ਰਿਹਾ?
ਔਰ ਨਾਲ ਹੀ ਬਈ ਲਾਹੌਰੀਆ ਪਹਿਲਵਾਨ ਕੰਗਣੀਵਾਲ ਤੇ ਬਿੱਲਾ ਪਹਿਲਵਾਨ ਸ਼ਾਹਕੋਟ। ਢੋਲੀ ਨੂੰ ਮੱਥਾ ਮੱਥਾ ਰੱਖੋ ਢੋਲ ਵਿੱਚ ਬੈਠ ਜਾ ਕਰੋ, ਢੋਲੀ ਵੀਰਾਂ ਨੂੰ ਬੇਨਤੀ ਵਿੱਚ ਰੈਸਟ ਕਰ ਲਿਆ ਕਰੋ। ਇੱਕ ਨਾ ਤਾਂ ਗੇੜਾ ਲਾ ਕੇ ਫਿਰ ਬੈਠ ਜਾ ਕਰੋ ਵੀਰ, ਬੇਨਤੀ ਹੈ।
ਹਾਂਜੀ ਹਾਂਜੀ, ਜਿੱਥੇ ਜਿੱਥੇ ਵੀ ਸਾਡੇ ਕਲੱਬ ਦੇ ਯੂਨਿਟ ਹੈਗੇ ਆ ਉੱਥੇ ਵੀ, ਜਾਂ ਜਿੱਥੇ ਜਿੱਥੇ ਵੀ ਸਾਡੇ ਨਾਲ ਕੋਈ ਹੋਰ ਵੀ ਨੌਜਵਾਨ ਜੁੜੇ ਹੋਏ ਆ, ਹਰੇਕ ਪਿੰਡ, ਹਰੇਕ ਸ਼ਹਿਰ, ਦੂਰ ਦੂਰ ਤੱਕ ਸਾਡੇ ਕਲੱਬ ਦੇ ਨੌ ਮੈਂਬਰ ਬੈਠੇ ਆ।
ਢੋਲੀ ਵੀਰ ਪੰਜ ਦਸ ਮਿੰਟ ਰੈਸਟ ਕਰਕੇ ਬਾਅਦ ਵਿੱਚ ਗੇੜਾ ਲਾ ਲਿਓ, ਕੋਈ ਗੱਲ ਨਹੀਂ ਮੇਰਾ ਵੀਰ। ਪਹਿਲਵਾਨ ਆਸ਼ੀ ਬਾਬਾ ਬਲਾਈ ਤੇ ਅਲੋਕ ਵਾਲੀ ਕੁਸ਼ਤੀ ਵੀ ਪਰਲੇ ਪਾਸੇ ਸ਼ੁਰੂ ਹੋਈ ਹੈ। ਪ੍ਰਿੰਸੀਪਲ ਤੇ ਰਾਜਾ ਗੇਮਾਂ ਵਾਲਾ ਬਈ, ਇਹ ਪਹਿਲਵਾਨ ਵੀ ਬਿਲਕੁਲ ਤਿਆਰ ਬਰ ਰਹਿਣਗੇ।
ਹਰੇਕ ਜਗ੍ਹਾ ਅਸੀਂ ਮਤਲਬ ਇਹ ਹੀ ਵੱਧ ਤੋਂ ਵੱਧ ਉਪਰਾਲੇ ਕਰਦੇ ਆ ਵੀ ਨੌਜਵਾਨਾਂ ਨੂੰ ਗਰਾਊਂਡ ਤੱਕ ਲਿਆਂਦਾ ਜਾਵੇ।
ਕਹਿੰਦਾ ਸੀੜੀ ਕੁੱਕੜੇ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਗੋਬਿੰਦ ਨੰਗ ਦਾ ਬੱਚਾ ਵੱਡਾ ਹੋ ਕੇ ਫਲ ਹੀ ਕਰਦਾ ਏ, ਬਾਜਾਂ ਤੇ ਬਾਜ ਹੀ
ਜੀ, ਬਹੁਤ ਬਹੁਤ ਧੰਨਵਾਦ ਜੀ, ਅ, ਤੁਸੀਂ ਸਾਡੇ ਚੈਨਲ VISHAV BHARAT ਟੀਵੀ ਨਾਲ ਜੁੜੇ, ਬਹੁਤ ਬਹੁਤ ਧੰਨਵਾਦ, thank you ਜੀ।
ਕੋਈ ਸੁੱਖੀਆਂ ਵੱਜਣ ਤਾੜੀਆਂ, ਜਦ ਕੋਈ ਮਲਕ ਦਰ ਛੋਟੇਗਾ
ਹਾਂਜੀ, ਅੱਜ ਤੁਸੀਂ ਪਹੁੰਚੇ ਇੱਥੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ, ਮੇਰਾ ਨਾਮ ਗੁੱਡੂ ਸ਼ਰਮਾ ਆ, ਗੁੱਡੂ ਸ਼ਰਮਾ।
ਤੇ ਸੁੱਖੀਆਂ ਵੱਜਣ ਤਾੜੀਆਂ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਬਾਬਾ ਬਲਵਿੰਦਰ ਮੁਨੀ ਜੀ, ਨਿਰਮਲ ਕੁਟੀਆ, ਸੰਤ ਦਲੇਰ ਸਿੰਘ ਜੀ ਮਹਾਰਾਜ ਸਿੱਧਵਾਂ ਸਟੇਸ਼ਨ ਵਾਲੇ ਉਚੇਚੇ ਤੌਰ ਤੇ ਪੁੱਜੇ ਨੇ।
ਸ- ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸਾਡੇ ਭਾਜੀ ਸਾਈਂ ਦਾਸ ਹੁਣੀ ਕਰਾਉਂਦੇ ਸੀਗੇ। ਉਸ ਤੋਂ ਬਾਅਦ ਜਦੋਂ ਇਹਨਾਂ ਨਾਗਰਾ ਸਾਹਿਬ ਕੋ ਆਈ ਆ ਨਾ, ਇਹ ਛਿੰਝ ਉਹ ਤੋਂ ਵੀ ਬਹੁਤ ਜ਼ਿਆਦਾ ਵੱਧ ਗਈ ਆ ਔਰ ਬੱਚਿਆਂ ਨੂੰ ਥੋੜੀ ਇਹ ਆ ਕਿ ਪਹਿਲਵਾਨੀ ਵੱਲ ਹੁੰਦੇ ਆ ਔਰ ਉਹਨਾਂ ਦੀ ਸਿਹਤ ਵੀ ਵਧੀਆ ਬਣਦੀ ਆ।
ਬਾਬਾ ਬਲਵਿੰਦਰ ਮੁਨੀ ਜੀ, ਜੀ ਆਇਆਂ ਨੂੰ ਜੀ, ਜੀ ਆਇਆਂ। ਸਟੇਸ਼ਨ ਵਾਲੇ ਸਰਦਾਰ ਬਾਬਾ ਬਲਵਿੰਦਰ ਮੁਨੀ ਜੀ ਉਚੇਚੇ ਤੌਰ
ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ, ਬਹੁਤ ਵਧੀਆ ਛਿੰਝ ਕਰਾਈ ਇਹਨਾਂ ਨੇ
ਜੀ,
ਤੇ ਤਸ਼ਰੀਫ ਰੱਖਦੇ ਜੀ ਹਾਂ।
ਔਰ ਬਹੁਤ ਦੁਨੀਆ ਨਾਲ ਜੁੜ ਗਈ ਇਹਨਾਂ ਦੇ।
ਬਾਬਾ ਜੀ ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਸਾਰੇ ਬੱਚਿਆਂ ਨੂੰ ਸਾਹਿਬ ਪੁੱਜ ਚੁੱਕੇ ਨੇ ਜੀ ਹੈ। ਗਗਨਦੀਪ ਵਿੱਕੀ ਸਾਡੇ ਪੱਤਰਕਾਰ ਸਾਹਿਬ ਉਚੇਚੇ ਤੌਰ ਤੇ ਪੁੱਜੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਪੁੱਜਣ ਦਾ ਵੀ ਜਾਣਾ ਆਖਦੇ ਆ। ਬਾਈ ਪਹਿਲਵਾਨ ਦੀਸ਼ਾ ਤੇ ਮੰਨਾ ਪਹਿਲਵਾਨ ਮਹਿਪੁਰ, ਇਹ ਪਹਿਲਵਾਨ ਜਿਹੜੇ ਬਿਲਕੁਲ ਤਿਆਰ ਬਰ ਹੋ ਜਾਣਗੇ। ਔਰ ਨਾਲ ਹੀ ਸੁਖਵੀਰ ਪਹਿਲਵਾਨ ਮਲੀਆਂ ਤੇ ਸ਼ਹਿਰ ਜਿੱਥੇ ਅੱਜ ਪੰਜਾਬ ਜੰਮੂ ਦੇ ਪਹਿਲਵਾਨ ਪੰਜਾਬ ਦਾ ਮੰਚ ਲੁਧਿਆਣਾ ਦੇ ਮਥੁਰਾ ਤੱਕ ਦੇ ਪਹਿਲਵਾਨ ਪੁੱਜੇ ਹੋਏ ਆ। ਇੱਥੇ ਵਿਦੇਸ਼ੀ ਆ ਸੂਚਨਾ ਜੀ, ਸਾਰੀ ਸੰਗਤ ਮਨੀ ਆ ਜਾ ਯਾਰ, ਆ ਜਾ ਇੱਧਰ ਆ ਜਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਆ ਸੰਤ ਬਾਬਾ ਦਲੇਰ ਸਿੰਘ ਜੀ ਦਲੇਰ ਸਿੰਘ ਜੀ ਮਹਾਰਾਜ ਜੀ ਦੀ ਬਰਸੀ ਤੇ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗਾਂ ਦੇ ਮੌਕੇ ਤੇ ਇਕਵੰਜਾ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਣਗੇ ਪਿੰਡ ਸਿੱਧਵਾਂ ਸਟੇਸ਼ਨ ਨਿਰਮਲ ਕੁਟੀਆ ਮਸਤਾਂ ਦੀ ਵਿਖੇ। ਸਾਰੇ ਵੀ ਨੋਟ ਕਰੋ, ਇਕਵੰਜਾ ਲੋੜਵੰਦ ਲੜਕੀਆਂ ਦੇ ਵਿਆਹ ਜਿਹੜੇ ਕੀਤੇ ਜਾਣੇ ਆ ਸਿੱਧਵਾਂ ਸਟੇਸ਼ਨ। ਉਧਰ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰ ਦਰਸ਼ਨ ਬਾਈ, ਦਰਸ਼ਨ ਬਾਈ ਨੂੰ ਉਚੇਚੇ ਤੌਰ ਤੇ ਪੁੱਜੇ ਆ। ਬਿੱਲਾ ਨਵਾਬ ਦਰਗਾਹਬਾਦ ਤੋਂ ਸਾਡੇ ਇਹ।
ਇਹ ਜਿਹੜੀਆਂ ਵੱਡੀਆਂ ਕੁਸ਼ਤੀਆਂ ਭਲਵਾਨ ਜੀ ਆਜੋ ਪਲੀਜ਼, ਨਾਲ ਹੀ ਗੇੜਾ ਸ਼ੁਰੂ ਕਰਾ ਦਾਂਗੇ। ਗੌਰਵ ਭਾਜੀ ਨੂੰ ਬੇਨਤੀ ਹੈ, ਦੋ ਮਿੰਟ ਲਈ ਤੁਸੀਂ ਭਲਵਾਨ ਇੱਥੇ ਰੁਕ ਜਾਓ, ਇਕੱਠਿਆਂ ਦਾ ਗੇੜਾ ਸ਼ੁਰੂ ਕਰਾ ਦਾਂਗੇ ਜੀ। ਗੌਰਵ ਭਾਜੀ, ਐਡਵੋਕੇਟ ਸਾਹਿਬ, ਐਸੇ ਤਰ੍ਹਾਂ ਦੋ ਮਿੰਟ ਲਈ ਰੁਕ ਜਾਓ ਬਸ। ਰੋਜੀ ਤੇ ਬੇਨਤੀ ਹੈ, ਦੋ ਮਿੰਟ ਲਈ ਬਾਣਾ ਢੋਲ ਬੰਦ ਕਰੋ, ਰੋਲੀ ਵੀਰਾਂ ਨੂੰ ਬੇਨਤੀ ਹੈ। ਬਾਈ ਆਖਰ ਵਿੱਚ ਜੀ ਇੱਕ ਵਾਰ ਮਨ ਜੀ ਤੋਂ ਸਲਾਮੀ ਖਾੜੇ ਨੂੰ ਆਏ ਕਹਿੰਦੇ ਰੇਲਵੇ ਚ ਸਲਾਮਾ ਉਹਨਾਂ ਰੋਜੀ ਪਹਿਲਵਾਨ ਕਪੂਰਥਲੇ ਵਾਲਾ। ਇੱਕ ਵਾਰ ਤਾੜੀਆਂ ਲਾਓ ਖਿੱਚ ਕੇ ਤੇ ਹੱਥ ਜੋੜੀ ਲਈ ਆਖਰ ਉਮੇਸ਼ ਪਹਿਲਵਾਨ ਮਤਰਾ ਖਾੜਾ ਲਾਡਪੁਰ ਹਰਿਆਣਾ। ਇਹ ਵੀ ਵੱਡੀ ਕੁਸ਼ਤੀ ਹੈ ਤੇ ਗੇੜਾ ਇਹ ਵੀ ਸ਼ੁਰੂ ਕਰਾ ਦਿਓ ਭਾਜੀ, ਬੇਨਤੀ ਹੈ ਗੌਰਵ ਭਾਜੀ, ਇਹ ਦੋ ਜਿਹੜੀਆਂ ਵੱਡੀਆਂ ਕੁਸ਼ਤੀਆਂ ਨੇ ਗੇੜਾ ਸ਼ੁਰੂ ਕਰਾ ਦਿਓ ਮੱਲਾਂ ਦਾ ਜੀ ਨਾਲ ਹੀ। ਇਹ ਇਹ ਚਾਰੇ ਵਾਲੇ ਜਿਹੜਾ ਗੇੜਾ ਲਾ ਲੈਣਗੇ। ਸਾਡੇ ਇਸ ਇਲਾਕੇ ਦਾ ਮਾਹੌਲ ਚੇਚੇ ਤੌਰ ਤੇ ਬਤਾ ਰਹੇ ਨੇ ਜੀ ਆਇਆਂ ਕਹਿੰਦੇ ਔਰ ਨਾਲ ਹੀ ਲਾਲੀ ਸ਼ੇਰਵਾਨੀ ਸਾਹਿਬ ਜਿਹੜੇ ਮੌਜੂਦਾ ਐਮਐਲਏ ਨੇ ਤੇ ਪਹਿਲਵਾਨ
ਭਾਜੀ ਖੁੱਲ ਜਾਓ ਥੋੜਾ ਜਿਹਾ,
ਹੁਸੈਨ ਹੋਰਾ, ਇਹ ਪਹਿਲਵਾਨ ਵੀ ਮੋਟੇ ਲਾ ਲਿਓ ਪਹਿਲਵਾਨ ਹੋਰ ਕੋਈ ਨਹੀਂ ਕਰਦਾ ਨਿੱਕੀ ਜਾਨਾ ਆਖਦਾ ਸਾਡੇ ਦਰਮਿਆਨ ਇਰਾਨੀ ਪਹਿਲਵਾਨ ਹੈ, ਇਹ ਚੇਚੇ ਤੌਰ ਤੇ ਪੁੱਜਿਆ ਨਿੱਕੀ ਜਾਨਾ ਆਖਦੇ ਆ। ਬਾਈ ਦਰਸ਼ਕਾਂ ਨੂੰ ਬੇਨਤੀ, ਇੱਕ ਵਾਰ ਤਾੜੀਆਂ ਲਾਓ ਜ਼ੋਰਦਾਰ। ਰਜਾ ਪਹਿਲਵਾਨ ਵੀ ਪਿਛਲੇ ਸਾਲ ਆਇਆ ਇਰਾਨੀ ਪਹਿਲਵਾਨ, ਪਰ ਇਸ ਵਾਰ ਕਹਿੰਦੇ ਆ ਜਲਾਲ ਪਹਿਲਵਾਨ ਪੁੱਜਿਆ, ਉਚੇਚੇ ਤੌਰ ਤੇ ਨਿੱਘੀ ਜਾਨੋ ਆਖਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਦੀਸ਼ਾ ਤੇ ਮੰਨਾ ਪਹਿਲਵਾਨ ਹੋਈ, ਦੀਸ਼ੇ ਕਰੀਆਂ ਤੇ ਕਿਹੜਾ ਵੀਰਾ, ਦੀਸ਼ਾ ਤੇ ਮੰਨਾ ਪਹਿਲਵਾਨ।
ਅੱਜ ਜੋ ਇਹ ਸਾਰਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਇਸ ਮੌਕੇ ਸਾਡੇ ਨਾਲ ਐਕਸ ਐਮ ਐਲ ਏ ਗੁਰਪ੍ਰਤਾਪ ਸਿੰਘ ਵਡਾਲਾ ਜੀ ਪਹੁੰਚ ਚੁੱਕੇ ਨੇ।
ਸ਼ਾਬਾਸ਼, ਬਹੁਤ ਵਧੀਆ ਮੁਕਾਬਲਾ ਨੌਜਵਾਨਾਂ ਦਰਮਿਆਨ। ਵੇਖਦੇ ਕੌਣ ਕਿੱਦਾਂ ਪਹੁੰਚਦਾ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸੁਖਵੀਰ ਤੇ ਹੁਸੈਨ ਪਹਿਲਵਾਨ ਹੋਈ,
ਆਪਣੇ ਨਕੋਦਰ ਸ਼ਹਿਰ ਵਿੱਚ
ਇਹ ਪਹਿਲਵਾਨ ਜਿਹੜੇ ਬਿਲਕੁਲ ਰੈਡੀ ਰਹਿਣਗੇ ਅਗਲੀ ਕੁਸ਼ਤੀ ਦੇ ਲਈ।
ਅੱਜ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਕਾਫੀ ਲੰਬੇ ਅਰਸੇ ਤੋਂ ਇੱਥੇ ਦੁਸਹਿਰਾ ਗਰਾਊਂਡ ਵਿੱਚ ਛਿੰਝ ਮੇਲਾ ਕਰਵਾਇਆ ਜਾਂਦਾ ਆ।
ਹੁਸੈਨ ਹੋਰਾ,
ਇਸ ਸਾਲ ਦਾ ਵੀ ਛਿੰਝ ਮੇਲਾ ਅੱਜ ਇੱਥੇ ਹੋ ਰਿਹਾ ਤੇ ਬਹੁਤ ਵੱਡੇ ਪੱਧਰ ਤੇ ਸੰਗਤਾਂ ਆ ਕੇ ਇਹਦਾ ਨਜ਼ਾਰਾ ਲੈ ਰਹੀਆਂ ਨੇ।
ਸ਼ਾਬਾਸ਼ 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 ਪਹਿਲਵਾਨਾਂ ਦੇ ਨੌਜਵਾਨ ਬੇਨਤੀ ਆ, ਆ ਕੇ ਖਾੜੇ ਦੇ ਵਿੱਚ ਬੈਠੋ, ਫੇਰ ਨਾ ਕਿ ਸਾਡੀ ਕੁਸ਼ਤੀ ਨਹੀਂ ਹੋਈ। ਕੁਸ਼ਤੀਆਂ ਦੇ ਜੋੜ ਅਜੇ ਬਣਦੇ ਆ, ਸਾਰੇ ਮੱਲ ਆ ਕੇ ਵਿੱਚ
ਪਹਿਲਾਂ ਤਾਂ ਬੜਾ ਚੰਗਾ ਉਪਰਾਲਾ ਆ
ਜੀ।
ਬੈਠੋ।
ਸਾਰੇ ਪ੍ਰਬੰਧਕਾਂ ਦਾ ਕਰਕੇ ਇਹਨਾਂ ਪਹਿਲਵਾਨਾਂ ਵੱਲ ਨੂੰ ਦੇਖ ਕੇ, ਇਹਨਾਂ ਮੱਲਾਂ ਦੀ ਸਿਹਤ ਵੱਲ, ਇਹਨਾਂ ਨੂੰ ਘੋਲ ਕਰਦੇ, ਕੁਸ਼ਤੀ ਕਰਦੇ ਦੇਖ ਕੇ
ਸੁਖਵੀਰ ਕਿੱਥੇ ਵੀ? ਸੁਖਵੀਰ ਹੁਸੈਨ ਪਹਿਲਵਾਨ ਹੋਰਾ, ਹੱਥ ਖੜਾ ਕਰੀ। ਹੁਸੈਨ ਹਨੀ ਪਹਿਲਵਾਨ ਕਿੱਥੇ ਵੀ? ਹਨੀ ਪਹਿਲਵਾਨ ਔਰ ਨਾਲ ਹੰਸਾ ਪਹਿਲਵਾਨ ਸ਼ੰਕਰ।
ਜੀ
ਨੌਜਵਾਨਾਂ ਨੂੰ ਬੜਾ ਉਤਸ਼ਾਹ ਮਿਲਦਾ ਵੀ ਨੌਜਵਾਨ ਆਪਣੀ ਸਿਹਤ ਨੂੰ ਸੰਭਾਲਣ,
ਜੀ
ਸਾਡੇ ਸੰਜੀਵ ਵਰਮਾ ਜੀ, ਸੰਜੀਵ ਜੇਲਰ ਨਾਗਪੁਰ ਤੋਂ ਚੇਚੇ ਤੌਰ ਤੇ
ਚੰਗੀ ਖੁਰਾਕ ਖਾਣ, ਕਸਰਤ ਕਰਨ ਤੇ
ਜੀ
ਪੁੱਜੇ ਨੇ, welcome ਜੀ ਹੈ।
ਦੂਸਰੇ ਮਾੜੇ ਕੰਮਾਂ ਤੋਂ ਦੂਰ ਰਹਿ ਸਕਣ।
ਔਰ ਮਾਨਯੋਗ ਸਾਡੇ
ਜੀ
ਛਿੰਝਾਂ ਆਪਣੀ ਪੁਰਾਤਨ ਸਭਿਅਤਾ ਦਾ ਹਿੱਸਾ ਨੇ।
ਬਾਬਾ ਜੀ ਸਤਿਕਾਰਯੋਗ ਜ਼ਿਲ੍ਹਾ ਜਥੇਦਾਰ
ਕਈ ਪਿੰਡਾਂ 'ਚ ਸੌ ਸੌ, ਡੇਢ ਡੇਢ ਸੌ ਸਾਲ ਦੀਆਂ ਛਿੰਝਾਂ ਪੈਂਦੀਆਂ ਨੇ ਤੇ ਇਹ ਆਪਣਾ ਜਿਹੜਾ ਜ਼ਿੰਦਗੀ ਦਾ ਬਹੁਤ ਅਟੁੱਟ ਹਿੱਸਾ ਹਨ
ਦਸ਼ਮੇਸ਼ ਤਰਨਾ ਦਲ ਵਾਲੇ
ਜੀ।
ਆਪਣੇ ਪੰਜਾਬ ਪੰਜਾਬੀਆਂ ਦੀ ਜ਼ਿੰਦਗੀ ਦਾ।
ਉਧਰ ਬਹੁਤ ਬਹੁਤ ਧੰਨਵਾਦ ਕਰਦਾ ਸ਼ਿੰਜ ਕਮੇਟੀ ਸ਼ੰਕਰ ਚੰਨਾ ਜੱਟ ਜੀ ਵੱਲੋਂ ਇੱਕੀ ਸੌ ਰੁਪਏ ਦਾ ਯੋਗਦਾਨ ਅੱਜ ਦੇ ਦੰਗਲ ਲਈ ਪੁੱਜਦਾ ਹੋਇਆ ਹੈ।
ਦੇਸ਼ ਵਿੱਚ ਵੀ ਛਿੰਝਾਂ ਅਕਸਰ ਆਪਾਂ ਦੇਖਣ ਨੂੰ ਮਿਲਦਾ ਕਿ ਬਹੁਤ ਵੱ- ਸੂਬਿਆਂ 'ਚ ਪੈਂਦੀਆਂ ਹਨ।
ਜੀ।
ਸੋ ਇਹ ਸਾਰੀ ਜਿਹੜੀ ਟੀਮ ਹੈ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੀ, ਗੌਰਵ ਨਾਗਰਾਜ, ਇਹਨਾਂ ਦੇ ਸਾਰੇ ਸਾਥੀ, ਇਹਨਾਂ ਦੀ ਸਿਫਤ ਹੋਣੀ ਚਾਹੀਦੀ ਹੈ,
ਔਰ ਸਾਡੇ ਸ਼ੇਰਵਾਲੀਆ ਸਾਹਿਬ ਉਹਨਾਂ ਦੇ ਜੀਜਾ ਜੀ ਹੈ ਜਗਦੀਪ ਸਿੰਘ ਕੱਲ ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਨਿੱਕੀ ਸਿਆਂ ਨੂੰ ਅੱਜ ਦੇ ਪੁੱਜਣ ਤੇ ਹਾਰਦਿਕ ਸਵਾਗਤ ਹੈ।
ਜੀ।
ਇਹਨਾਂ ਦੀ ਵਡਿਆਈ ਕਰਨੀ ਚਾਹੀਦੀ ਹੈ ਕਰਕੇ ਬੜਾ ਵੱਡਾ ਉਪਰਾਲਾ ਕਰਦੇ ਨੇ।
ਨਾਲ ਹੀ ਸਾਡੇ ਸਤਿਕਾਰਯੋਗ ਹੈ ਸ਼ੇਰਵਾਲੀਆ ਸਾਹਿਬ ਐਮਐਲਏ
ਜੀ।
ਨਾਮੀ ਪਹਿਲਵਾਨ ਆਏ ਨੇ ਸਾਰੇ ਅਖ- ਆਪਣੇ ਅਖਾੜਿਆਂ, ਵੱਖਰੇ ਵੱਖਰੇ ਅਖਾੜਿਆਂ ਤੋਂ ਈਰਾਨ ਦੇ ਪਹਿਲਵਾਨ ਵੀ ਆਏ ਨੇ।
ਸਾਹਿਬ, ਜਿਨ੍ਹਾਂ ਨੇ ਅੱਜ ਦੇ ਦੰਗਲ ਵਿੱਚ ਬਣਦੀ ਹਾਜ਼ਰੀ ਲਵਾਈ ਹੈ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੁੱਜਣ ਦੇ ਨਿੱਘੀ ਜਾਨ ਆਖਦੇ ਆ ਸੁਖਵੀਰ ਹੁਸੈਨ ਬਈ, ਦਵਿੰਦਰ
ਜੀ।
ਸੋ ਨਕੋਦਰ ਵਿੱਚ ਐਦਾਂ ਦੇ ਜਿਹੜੇ ਛਿੰਝਾਂ ਦੇ ਮੇਲੇ ਜਾਂ ਕੁਸ਼ਤੀਆਂ ਦੇ ਮੁਕਾਬਲੇ, ਟੂਰਨਾਮੈਂਟ, ਖੇਡਾਂ ਦੇ ਮੇਲੇ
ਤੇ ਦਵਿੰਦਰ ਤੇ ਸਾਹਿਲ
ਜੀ।
ਹੋਣੇ ਚਾਹੀਦੇ ਆ ਤਾਂ ਕਿ ਆਪਣੇ ਬੱਚਿਆਂ ਨੂੰ ਇਹਨਾਂ ਮੇਲਿਆਂ ਤੋਂ
ਜੀ।
ਭਾਈ ਜੀਤਾ ਉੱਚਾ ਤੇ ਪ੍ਰੇਮ ਪਹਿਲਵਾਨ ਗੋਦਰ,
ਉਤਸ਼ਾਹ ਮਿਲ ਸਕੇ ਤੇ ਬੱਚੇ ਆਪਣੀ ਸਿਹਤ ਨੂੰ ਸੰਭਾਲ ਕੇ ਰੱਖ ਸਕਣ।
ਇਹ ਪਹਿਲਵਾਨ ਬਿਲਕੁਲ ਤਿਆਰ ਬਰ ਰਹਿਣਗੇ।
ਜੀ।
ਸੋ ਇਸ ਖਾਤਰ ਮੈਂ ਸਮੁੱਚੇ ਕਲੱਬ ਦੇ ਮੈਂਬਰਾਂ ਨੂੰ, ਸਾਰੇ ਇਹਨਾਂ ਦੇ ਸਾਥੀਆਂ ਨੂੰ
ਜੀ।
ਜਿਹੜੀਆਂ ਸਪੈਸ਼ਲ ਕੁਸ਼ਤੀਆਂ ਤਿਆਰ ਬਰ ਤਿਆਰ ਹੋ ਜਾਓ ਪਹਿਲਵਾਨ ਸਪੈਸ਼ਲ ਕੁਸ਼ਤੀਆਂ ਵਾਲੇ ਬਈ।
ਅਤੇ ਇਹਨਾਂ ਦੇ ਸਹਿਯੋਗੀਆਂ ਨੂੰ ਕਰਕੇ ਬੜਾ ਪੈਸਾ ਲੱਗਦਾ ਤੇ ਨਾਮੀ ਪਹਿਲਵਾਨ ਨੇ, ਸੋ ਸਾਰੇ ਸਹਿਯੋਗੀਆਂ ਨੂੰ ਇਸ ਬੜੇ ਵਧੀਆ ਚੰਗੇ ਉਪਰਾਲੇ ਦੀਆਂ ਵਧਾਈਆਂ ਦਿੰਦੇ ਆ ਤੇ ਆਸ ਕਰਦੇ ਆ
ਜੀ।
ਬਹੁਤ ਵਧੀਆ ਮੁਕਾਬਲਾ ਇਸ ਵਕਤ ਨੌਜਵਾਨਾਂ ਦਰਮਿਆਨ ਹੈ।
ਕਿ ਆਉਣ ਵਾਲੇ ਸਮੇਂ 'ਚ ਐਦਾਂ ਦੇ ਛਿੰਝ ਮੇਲੇ ਹੋਰ ਵੀ ਵਧੀਆ ਤਰੀਕੇ ਨਾਲ ਕਰਵਾਏ ਜਾਣਗੇ
ਦੇਖਦੇ ਹਾਂ ਕੌਣ ਕੌਣ ਫੜਦਾ ਇਹਨਾਂ ਮੱਲਾਂ ਦਰਮਿਆਨ, ਜੀਤਾ ਪਹਿਲਵਾਨ ਤੇ ਪ੍ਰੇਮ ਪਹਿਲਵਾਨ ਗੋਦਰ ਬਈ।
ਜੀ।
ਤੇ ਆਪਣੇ ਸਾਰੇ ਦੇਸ਼ ਚੋਂ, ਦੁਨੀਆ ਚੋਂ ਪਹਿਲਵਾਨ ਆ ਕੇ ਇੱਥੇ ਘੁਲਿਆ ਕਰਨਗੇ ਤਾਂ ਕਿ ਆਪਾਂ ਇੱਕ
ਜੀ।
ਲੈ ਜੀ ਦਾ ਪਰਚੀ
ਚੰਗਾ ਸੁਨੇਹਾ ਦੇ ਸਕੀਏ, ਵਧੀਆ ਮੈਸੇਜ ਆਪਣਾ ਜਾ ਸਕੇ ਆਪਣੀ ਕਮਿਊਨਿਟੀ ਨੂੰ, ਸਮਾਜ ਨੂੰ, ਸੁਸਾਇਟੀ ਨੂੰ।
ਬਾਈ, ਕੋਈ ਹੱਥ ਜੋੜੀ ਸਪੈਸ਼ਲ ਵਾਲੀਆਂ ਮੱਲਾਂ ਨੂੰ ਬੇਨਤੀ ਵੀ ਤਿਆਰ ਹੋ ਜਾਓ ਪਹਿਲਵਾਨ। ਪਹਿਲਵਾਨ
ਜੀ।
ਇਸ ਲਈ ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ, thank. ਹਾਂਜੀ।
ਅੱਜ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਨੂੰ ਸਮਰਪਿਤ ਅੱਜ ਜਿਹੜੀ ਨਕੋਦਰ ਦੇ ਵਿੱਚ ਇਸ ਵੈਲਫੇਅਰ ਸੁਸਾਇਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਜਿਹੜਾ ਸਾਲਾਨਾ ਛਿੰਝ ਮੇਲਾ ਕਰਵਾ ਰਹੇ ਆ, ਮੈਂ ਸਮਝਦਾ ਬਹੁਤ ਵਧੀਆ ਗੱਲ ਆ। ਪਹਿਲਵਾਨਾਂ ਦਾ ਸਤਿਕਾਰ ਹੋਣਾ ਬਹੁਤ ਅਤੀ ਜ਼ਰੂਰੀ ਆ। ਅਸੀਂ ਸਾਰਿਆਂ ਸਾਨੂੰ ਦਈਆ ਸਾਹਿਬ ਅਸੀਂ ਸਾਰੇ ਆਏ ਆ, ਸਾਨੂੰ ਕਮੇਟੀ ਨੇ ਸੱਦਾ ਪੱਤਰ ਦਿੱਤਾ ਤੇ ਮੈਂ ਸਮਝਦਾ ਇਹੋ ਜਿਹੇ ਮੇਲੇ ਇਹ ਜਿਹੜੇ ਆ ਖੇਡਾਂ ਨੂੰ ਉਤਸ਼ਾਹ ਕਰਦੇ ਆ ਤੇ ਨੌਜਵਾਨਾਂ ਨੂੰ ਚੰਗਾ ਸੰਦੇਸ਼ ਦਿੰਦੇ ਆ ਤੇ ਹੋਣੇ ਚਾਹੀਦੇ ਆ।
ਜੀ। ਜੀ। ਜੀ।
ਨੌਜਵਾਨ ਪੀੜ੍ਹੀ ਨੂੰ ਮੈਂ ਅਪੀਲ ਤੇ ਬੇਨਤੀ ਕਰਦਾ, ਖੇਡਾਂ ਪ੍ਰਤੀ ਸੁਚੇਤ ਹੋ ਕੇ ਆਪਣੀ ਜਵਾਨੀ ਦਾ ਨੂੰ ਚੰਗੇ ਪਾਸੇ ਲੈ ਕੇ ਜਾਓ, ਮਾੜੇ ਕੰਮਾਂ ਤੋਂ ਦੂਰ ਰੱਖੋ।
ਜੀ।
ਤੇ ਜਿਹੜੇ ਭਲਵਾਨ ਵੀ ਆ, ਚਾਹੇ ਕੋਈ ਵੀ ਖੇਡ ਆ, ਇਹਨਾਂ ਦਾ ਸਤਿਕਾਰ ਹੋਣਾ ਬੜਾ ਜ਼ਰੂਰੀ ਆ।
ਜੀ।
ਤਾਂ ਮੈਂ ਅੱਜ ਇੱਥੋਂ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਵਧਾਈ ਦਿੰਦਾ ਅੱਜ ਦੇ ਇਸ ਛਿੰਝ ਮੇਲੇ ਦੀ।
ਜੀ।
ਬਹੁਤ ਬਹੁਤ ਧੰਨਵਾਦ।
ਜੀ, thank you ਜੀ।
ਸ਼ਹੀਦ ਆਜ਼ਮ ਭਗਤ ਸਿੰਘ ਵੈਲਫੇਅਰ ਸੁਸਾਇਟੀ ਨਕੋਦਰ ਵੱਲੋਂ ਬਹੁਤ ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ। ਮੈਂ ਗੌਰਵ ਨਾਗਰਾ ਜੀ ਨੂੰ ਔਰ ਸਾਰੇ ਕਮੇਟੀ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਔਰ ਜਿਹੜੀਆਂ ਮਨੋਕਾਮਨਾਵਾਂ ਨਾਲ ਅੱਜ ਪਹਿਲਵਾਨਾਂ ਨੂੰ ਇੱਥੇ ਕੁਸ਼ਤੀਆਂ ਕਰਾਈਆਂ ਗਈਆਂ, ਇਹ ਸਾਰੀ ਕਮੇਟੀ ਦੇ ਔਰ ਸਾਰੇ ਨਗਰ ਵਾਸੀਆਂ ਦੇ ਪ੍ਰਮਾਤਮਾ ਕਿਰਪਾ ਬਣਾਈ ਰੱਖੇ ਔਰ ਸਾਡੇ ਜਿਹੜੇ ਇਹ ਕਮੇਟੀ ਮੈਂਬਰ ਹੈ, ਇਹ ਆਉਣ ਵਾਲੇ ਸਮਿਆਂ ਦੇ ਵਿੱਚ ਹੋਰ ਤਰੱਕੀ ਕਰਨ ਔਰ ਹੋਰ ਵੱਧ ਚੜ੍ਹ ਕੇ ਮੇਲੇ ਕਰਾਉਣ।
ਸਾਡੇ ਬਹੁਤ ਹੀ ਸਤਿਕਾਰਯੋਗ ਮੇਰਾ ਵੀਰ ਸਨੀਪੁਰੀ ਜੀ, ਸਬਜ਼ੀ ਮੰਡੀ ਨਕੋਦਰ ਤੋਂ ਉਚੇਚੇ ਤੌਰ ਤੇ ਤਸ਼ਰੀਫ ਰੱਖਦੇ ਆ, ਸੋ ਉਹਨਾਂ ਨੂੰ ਜੀ ਆਖਦੇ ਸਨੀਪੁਰੀ ਯਾਰਾਂ ਦਾ ਯਾਰ ਸਾਡਾ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੰਦੀਪ ਭਾਜੀ, ਮਾੜਾ ਮੇਰੇ ਨਾਲ ਖਾਲੀ ਹੱਥ ਆਇਆ ਕਰੋ। ਸੰਦੀਪ ਭਾਜੀ, ਮੇਰੇ ਨਾਲ ਸੰਪਰਕ ਕਰੋ ਇੱਕ ਵਾਰ।
ਪਾਪਾ ਜੀ, ਅੱਜ ਨਕੋਦਰ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ये कहना चाहूँगा कि भाई पिछले बार भी पहुँचे थे, इस बार भी पहुँचे हैं।
ਭਾਈ ਬਿੱਲੂ ਪਹਿਲਵਾਨ ਕਿੱਥੇ ਜਾ ਕੇ ਨਾ ਕਿੱਲੂ ਮਾਤਰਾ ਤੇ ਰਾਹੁਲ ਪਹਿਲਵਾਨ ਬਈ, ਰਾਹੁਲ ਉਪਲਾ ਨਾਲ ਹੀ ਜਲਾਲ ਪਹਿਲਵਾਨ ਨੂੰ ਬੇਨਤੀ ਹੈ ਵੀ ਪੰਜ ਸੱਤ ਮਿੰਟ ਬਾਅਦ ਵੱਡੀਆਂ ਕੁਸ਼ਤੀਆਂ ਨੇ ਹੱਥ ਚੋਰੀ ਕਰਾ ਕੇ ਗੇੜਾ ਲਵਾ ਦੇਣਾ ਪਹਿਲਵਾਨਾਂ
हमने जो बात वादा करते हैं पूरा निभाते हैं। हम जवान के पक्के। बाकी यहाँ नकोदर वासियों ने बहुत ज़्यादा प्यार देते हैं, मुझे बहुत ज़्यादा सपोर्ट देते हैं। जब भी बुलाते हैं तो मैं बहुत खुश होकर आता हूँ इधर।
ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਆ?
ਦਾ। ਬਿਲਕੁਲ ਬਿਲਕੁਲ, ਕੰਮ ਥੋੜਾ ਖਿੱਚ ਕੇ ਰੱਖੋ। ਜੱਸੀ, ਜੱਸੀ ਮੇਰਾ ਵੀਰ ਬਹੁਤ ਐਕਟਿਵ ਨੌਜਵਾਨ ਹੈ, ਉੱਘੇ ਕਮੈਂਟੇਟਰ, ਅੱਜ ਦੀ ਨੌਜਵਾਨ ਪੀੜ੍ਹੀ ਵਿੱਚ ਬਾਈ ਦਾ ਬੜਾ
ਜਿਹੜੇ नौजवान है उन्होंने यही कहना चाहूँगा कि भाई अपना माता पिता का ध्यान रखे, साथ साथ अपना शरीर का भी ध्यान रखो, नशा पत्ता से दूर रहे।
ਨਸ਼ਿਆਂ ਦੇ ਵਿੱਚ ਅੱਜ ਕੱਲ੍ਹ ਨੌਜਵਾਨੀ ਜਿਹੜੀ ਪੀੜ੍ਹੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਵਧੀਆ ਨਾਂ, ਵਧੀਆ ਪਿਆਰੇ ਬੋਲ ਬੋਲਦਾ ਹੈ।
हाँ, उनको यही कहना चाहूँगा नशा पत्ते से दूर रहो।
ਜੱਸੀ, ਹੱਥ ਜੋੜੀ ਕਰਾ ਦਿਓ ਫਟਾਫਟ ਸਾਰਿਆਂ ਨੂੰ।
जैसे कि कोई ना कोई ऐसा कुछ काम करो, जैसे एक्सरसाइज वर्कआउट करो, कोई गेम खेलो, नशा पत्ता अपने आप दूर हो जाएंगे।
ਐਡਵੋਕੇਟ ਗੌਰਵ ਨਾਗਰਾਜ ਹੈਲੋ, ਸਾਡੇ ਪ੍ਰਧਾਨ ਜੀ ਆਏ, ਸਾਰੇ ਪਤਵੰਤੇ ਸੱਜਣਾਂ ਨੂੰ welcome, ਜੀ ਆਇਆਂ ਕਹਿ ਰਹੇ ਬਹੁਤ ਬਹੁਤ ਧੰਨਵਾਦ ਜੀ।
क्योंकि उनका शौक जो एक शौक होना चाहिए, जैसे नशा करने को शौक पड़ता है बच्चों को, किसी को भी, उसी तरह एक मिनट का शौक रखो, नशा पत्ता सब भूल जाएंगे।
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ
और जेल
ਤੁਹਾਨੂੰ ਕਿਸ ਤਰ੍ਹਾਂ ਸ਼ੌਕ ਪਿਆ ਸੀਗਾ?
ਸ਼ੰਕਰ ਤੋਂ ਜਿਹੜੀ ਟੀਮ ਆਈ ਹੈ, ਅਮਨਦੀਪ ਬਿੱਟੂ ਜੀ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਸਤਨਾਮ ਬਾਬਾ ਜੀ, ਬੈਨੀ ਸਿੰਘ ਜੀ, ਬਾਈ ਬਿੱਲੂ ਪਹਿਲਵਾਨ ਬਿੱਲੂ ਮਾਤਰਾ ਕਿਉਂ ਨਹੀਂ ਆਉਂਦਾ ਪਹਿਲਵਾਨ ਵਿੱਚ ਅਖਾੜੇ ਦੇ?
मैंने भी इस तरह जैसे कि बड़े बड़े पहलवानों को लड़ते हुए घुलते हुए देखा, उनको देख के मुझे भी बहुत ज़्यादा शौक चढ़ा कि मैं भी इस तरह बनूँ, पहलवान बनूँ। तो बचपन में कोई सपोर्ट करने वाला मेरे साथ नहीं था, लेकिन मैं अपने आप एकला आदमी खड़े हैं, जो भी कमाते थे अपना डाइट में खा पी के अपना यहाँ तक पहुँचे जी।
ਬਈ ਰਾਹੁਲ ਪਹਿਲਵਾਨ ਉੱਪਰਾ, ਜਸਪ੍ਰੀਤ ਕਾਇਮ ਵਾਲਾ ਤੇ ਕਰਨ ਪਹਿਲਵਾਨ ਮੱਲੀਆਂ ਬਈ। ਜਿਹੜਾ ਨਹੀਂ ਆਉਂਦਾ ਉਹਦੀ ਕੁਸ਼ਤੀ ਬਦਲ ਦਿਓ।
आप लोग का आशीर्वाद।
ਭਾਈ ਜਲਾਲ ਬੇਨਤੀ ਚੁੜੀ ਕਰਾ ਕੇ ਗੇੜਾ ਲਵਾ ਦਈਏ ਮੱਲਾਂ ਦਾ।
जिस तरह कई नशे करके खिलाड़ी जो है कुश्ती करते हैं, इसके बारे में क्या कहना चाहेंगे?
हाँ, जो नेशनल लेवल के जो कुश्ती लड़ते हैं अच्छा है, अपना देश का नाम रोशन करो।
ਜਿਹੜਾ ਟਾਈਮ ਦੀ ਕਦਰ ਨਹੀਂ ਕਰਦਾ
आप लोगों का इस तरह का मौका मिला है, नेशनल तक लेवल तक कुश्ती लड़ रहे हो। हम तो फिर भी छोटे मोटे पहलवान हैं, हम तो मिट्टी में लड़ते हैं, अपना खर्चा पानी निकालते हैं।
ਖਾੜਾ ਕਾਹਦੇ ਲਈ ਯਾਰ, ਕਮਾਲ ਹੋ ਗਈ। ਕੁਸ਼ਤੀਆਂ ਬਾਈ ਆਹ
जो नेशनल तक जा रहे बच्चे उनको हमारी तरफ से पूरा सपोर्ट है।
ਇੱਥੇ ਸੰਪਰਕ ਕਰੋ।
बाकी और मेहनत करो, नेशनल तक नहीं पूरा गोल्ड मेडल लेके आओ।
ਆਪਕੋ
<laughs> बहुत अच्छा है।
जी, और क्या कहना चाहेंगे?
ਪਹਿਲਵਾਨ
और कहना यही चाहेंगे भाई सोच अच्छा रखो, अपने आप को स्वस्थ रखो, साथ साथ अपना परिवार का भी ध्यान रखो।
जी, बहुत बहुत धन्यवाद, thank you.
धन्यवाद।
ਆਸ਼ੀਰਵਾਦ ਦੇਣਗੇ ਅੱਗੇ ਕੱਕਰ ਸਾਹਿਬ ਔਰ ਸਾਡੇ ਵਡਾਲਾ ਸਾਹਿਬ ਨਾਲ ਐਡਵੋਕੇਟ ਗੌਰਵ ਨਾਗਰਾ ਜੀ, ਸਕੂਟਰ ਵੱਟੂ ਜੀ, ਸਾਰੀ ਸਮੁੱਚੀ ਟੀਮ ਨੂੰ ਅਸੀਂ ਬੇਨਤੀ ਕਰਦੇ ਕਿ ਯਾਦਗਾਰ ਤਸਵੀਰ ਕਰਾਉਣਗੇ ਔਰ ਪਹਿਲਵਾਨਾਂ ਨੂੰ ਆਸ਼ੀਰਵਾਦ ਦੇਣਗੇ। ਸੰਗਤ ਨੂੰ ਬੇਨਤੀ ਵੀ ਮਾਨ ਸਨਮਾਨ ਕਰੋ, ਝੰਡੀ ਵਾਲੇ ਮੱਲਾਂ ਦੇ ਬਣ ਕੇ ਉਹਨਾਂ ਦੇ ਇੱਕ ਦੋ ਢੋਲੀ ਉਹਨਾਂ ਨਾਲ ਹੋ ਜਾਓ। ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਸ਼੍ਰੀ ਦਰਸ਼ਨ ਨਾਹਰ, ਸ਼੍ਰੀ ਦਰਸ਼ਨ ਨਾਹਰ ਜੀ ਸੂਬਾ ਪ੍ਰਧਾਨ ਦਿਹਾਤੀ ਤੇ ਟੱਕਰ ਉਹ ਵੀ ਨਾਲ ਜਾ ਕੇ ਆਓ ਪਹਿਲਵਾਨਾਂ ਦੇ ਨਾਲ ਇੱਕ ਯਾਦਗਾਰੀ ਤਸਵੀਰ ਹੋਵੇ।
ਜੇ ਵਕੀਲਾਂ ਦੇ ਪਰਸ ਨਿਕਲ ਗਏ ਫਿਰ ਤਾਂ ਔਖਾ ਕੰਮ ਹੈ। ਇਹ ਕੇਸ ਕਿੱਥੇ ਕਰਾਂਗੇ? ਲੱਗਿਆ ਵੀ ਜਿਹੜੀ ਆਈਸਕ੍ਰੀਮ ਦਾ ਲੰਗਰ ਸ਼ੁਰੂ ਹੋਣਾ ਤੇ ਰੌਲੇ ਨਾ ਪੈ ਜਾਣ, ਇਹਦਾ ਖਿਆਲ ਰੱਖਿਓ। ਇੱਧਰ ਅੰਦਰਲੇ ਪਾਸੇ ਰੱਖੋ ਆਈਸਕ੍ਰੀਮ। ਬਿਲਕੁਲ ਅਸੀਂ ਵੀ ਜਰਸੀ ਪਾਈ, ਠੰਡ ਹੁੰਦੀ ਦੇਖਦੇ ਆ, ਫੇਰ ਹੀ ਆਈਸਕ੍ਰੀਮ ਸ਼ੁਰੂ ਕਰਨੀ ਹੈ।
ਜਿਹੜਾ ਜਿਹੜਾ ਸ਼ੁਰੂ ਕਰਵਾ ਦਈਏ ਜੀ ਪਹਿਲਵਾਨਾਂ ਦਾ। ਐਡਵੋਕੇਟ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਕੋਈ ਯਾਦਗਾਰ ਤਸਵੀਰਾਂ ਤੋਂ ਬਾਅਦ ਇਹ ਮੱਲਾਂ ਦਾ ਜਿਹੜਾ ਸ਼ੁਰੂ ਕਰਵਾ ਦਈਏ। ਮੰਨਾ
ਦਾ ਸਨਮਾਨ ਚਾਵਲਾ ਸਾਹਿਬ ਦਾ।
ਉਧਰ ਸਾਡੇ ਪ੍ਰਧਾਨ ਜੀ ਸਤਿੰਦਰ ਜੀ, ਉਹਨਾਂ ਵੱਲੋਂ ਬੇਨਤੀ ਜਿਹੜੇ ਕਮੇਟੀ ਮੈਂਬਰਾਂ ਵਿੱਚ ਅਖਾੜੇ ਦੇ ਘੁੰਮ ਰਹੇ ਆ ਵੀਰ ਖੜੇ ਆ, ਸਭ ਨੂੰ ਬੇਨਤੀ ਕਰਦੇ ਬੈਠ ਜਾਓ ਜੀ।
ਲਓ ਜੀ, ਪਹਿਲਾ ਸਨਮਾਨ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਦਾ ਸਨਮਾਨ, ਉਹਨਾਂ ਦਾ ਸਨਮਾਨ ਆਪਾਂ ਕਰ ਦਿੰਦੇ ਕਰ ਦਿੰਦੇ।
ਹਲਕਾ ਹਲਕਾ ਢੋਲ ਵਜਾ
ਪਟਕੇ ਦੀ ਕੁਸ਼ਤੀ ਨਹੀਂ ਦੇਖਣੀ। ਪੱਤਰਕਾਰ ਵੀਰੋ, ਪਟਕੇ ਦੀ ਕੁਸ਼ਤੀ ਜ਼ਰੂਰ ਵੇਖ ਲਿਓ, ਕਿਉਂਕਿ ਫੇਰ ਫੋਨ
ਵੀਰ ਮੇਰਾ ਵੀਰ ਫੇਰ ਬੜਾ ਜ਼ਬਰਦਸਤ ਵਿੱਚੋਂ
ਸਾਢੇ ਨੌ ਤੱਕ ਮੈਨੂੰ ਖਬਰਾਂ ਬਣਾਉਣੀਆਂ ਪੈਣੀਆਂ।
ਅਰਸ਼ ਕੰਗਣੀ ਵਾਲਾ ਗੁਰਤੇਜ ਮਰਾੜ ਬਾਈ।
ਕੱਲੇ ਕੱਲੇ ਇਹਨਾਂ ਦਾ।
ਸਾਡੇ ਨਾਲ ਸ਼ੈਫੀ ਚਾਵਲਾ ਜੀ, ਯੂਥ ਪ੍ਰਧਾਨ ਨਕੋਦਰ ਤੋਂ ਅ, ਜੁੜ ਚੁੱਕੇ ਨੇ। ਹਾਂਜੀ, ਅੱਜ ਤੁਸੀਂ ਪਹੁੰਚੇ ਹੈਗੇ ਆ ਇੱਥੇ, ਕੀ ਕਹਿਣਾ ਚਾਹੋਗੇ?
ਦੰਗਲ ਦੇ ਮੌਕੇ ਸਾਰੇ ਆਏ ਪਤਵੰਤੇ ਸੱਜਣ ਸਾਰਿਆਂ ਨੂੰ ਮੁਬਾਰਕਾਂ ਦੇਣ ਦੇ ਦੋ ਸ਼ਬਦ ਬਹੁਤ ਅਤੀ ਅਹਿਮ ਜ਼ਰੂਰੀ ਔਰ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਾਲੀ ਨੂੰ ਬੇਨਤੀ ਕਰਦਾ ਕਿ ਆਪਣੇ ਮੁਖਾਰਬਿੰਦ ਤੋਂ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਦੇਣ।
ਮੈਂ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਨਕੋਦਰ ਵੱਲੋਂ, ਜੋ ਕਿ ਗੌਰਵ ਨਾਗਰਾ ਜੀ ਤੇ ਉਹਨਾਂ ਦੀ ਪੂਰੀ ਟੀਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਕਰਾ ਰਹੀ ਹੈ ਤੇ ਇੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਪੂਰੀਆਂ ਹੀ ਪੂਰਾ ਮੇਲਾ ਭਰਿਆ ਹੋਇਆ ਹੈ ਤੇ ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਨੇ।
ਬਹੁਤ ਹੀ ਮਾਣ ਤੇ ਸਤਿਕਾਰਯੋਗ ਸਟੇਜ ਤੇ ਬੈਠੇ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਤੇ ਬਹੁਤ ਸਤਿਕਾਰਯੋਗ ਪਹਿਲਵਾਨ ਸਾਹਿਬਾਨ, ਬਹੁਤ ਸਤਿਕਾਰਯੋਗ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ, ਮੇਰੀਆਂ ਮਾਤਾਵਾਂ ਤੇ ਭੈਣਾਂ, ਸਾਰੇ ਹੀ ਦਰਸ਼ਕ ਵੀਰ ਤੇ ਬਹੁਤ ਸਤਿਕਾਰਯੋਗ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਅਹੁਦੇਦਾਰ ਸਾਹਿਬਾਨ, ਪ੍ਰਧਾਨ ਜੀ ਔਰ ਸਾਰੀ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਸਾਂਝੀ ਕਰੀਏ।
ਆਲੇ ਦੁਆਲੇ ਪਿੰਡਾਂ ਤੋਂ, ਸ਼ਹਿਰਾਂ ਤੋਂ, ਇਲਾਕਿਆਂ ਤੋਂ ਲੋਕੀ ਆਏ ਹੈ ਦੇਖਣ। ਮੈਂ ਗੌਰਵ ਨਾਗਰਾਜ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਇੰਨਾ ਵਧੀਆ ਉਪਰਾਲਾ ਜਿਹੜਾ ਆ ਉਹ ਕਰਦੇ ਨੇ, ਕਿਉਂਕਿ ਆਪਾਂ ਜਿੱਦਾਂ ਦੇਖ ਰਹੇ ਹਾਂ ਕਿ ਅੱਜ ਦੇ ਜੋ ਪੰਜਾਬ ਦੇ ਵੈਸੇ ਹਾਲਾਤ ਚੱਲ ਰਹੇ ਨੇ, ਕਿੰਨਾ ਹੀ ਨਸ਼ੇ ਵੱਲ ਯੂਥ ਲੱਗਾ ਹੋਇਆ ਹੈ ਤੇ ਇਹ ਇੱਕ ਉਪਰਾਲਾ ਹੈ ਜਿਹੜਾ ਇਹ ਨਸ਼ਿਆਂ ਨੂੰ ਬਚਾਉਣ ਦੇ ਲਈ ਦੇਖੋ ਇੱਕ ਸਪੋਰਟਸ ਦੇ ਵੱਲ, ਜੋ ਕਿ ਖੇਡਾਂ ਵੱਲ ਲਾ ਰਹੇ ਨੇ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਰਦਾ ਹਾਂ ਤੇ ਬਹੁਤ ਬਹੁਤ ਸ਼ੁਕਰਾਨਾ ਕਰਦਾ ਕਿ ਇਹ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਰ ਸਾਲ ਇਹ ਹੋਰ ਵੱਧ ਤੋਂ ਵੱਧ ਜਿੰਨੀਆਂ ਹੋ ਸਕੇ ਉਹ ਵੀ ਖੇਡਾਂ ਕਰਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਦਾ ਦਿਹਾੜਾ, ਤੁਸੀਂ ਸਾਲਾਨਾ ਛਿੰਝ ਮੇਲਾ ਜਿਹੜਾ ਨਕੋਦਰ ਸ਼ਹਿਰ ਦੇ ਵਿੱਚ ਕਰਵਾ ਰਹੇ ਆ, ਆਪਾਂ ਪਹਿਲਵਾਨਾਂ ਦਾ ਹੌਸਲਾ ਵਧਾਈ ਕਰਨ ਲਈ ਆਏ ਆ, ਉਹਨਾਂ ਦਾ ਸਤਿਕਾਰ ਵਧਾਉਣ ਲਈ ਆਏ ਆ ਔਰ।
ਮੈਂ ਇੰਨਾ ਹੀ ਕਹਿੰਦਾ ਹੋਇਆ ਇਹ ਪੂਰੀ ਹੀ ਸਾਰੀ ਹੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਧੰਨਵਾਦ।
ਇਦਾਂ ਹੀ ਸੇਵਾ ਕਰਦੇ ਰਹਿਣ। ਮੈਂ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ, ਐਮਐਲਏ ਸਾਹਿਬ ਤੇ ਸਾਡੇ ਜ਼ਿਲ੍ਹਾ ਦੇ ਕਾਂਗਰਸ ਦੇ ਪ੍ਰਧਾਨ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹ ਅੱਜ ਇੱਥੇ ਪਹੁੰਚੇ।
ਤੇ ਉਹਨਾਂ ਦੀ ਟੀਮ ਨੂੰ ਅੱਜ ਦੇ ਛਿੰਝ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ।
ਛੱਡ ਛੱਡ
ਇਹ ਜਿਹੜਾ ਉਹਨਾਂ ਵੱਲੋਂ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਕਿ ਨੌਜਵਾਨਾਂ ਨੂੰ ਜਿਹੜਾ ਆ ਨਸ਼ਿਆਂ ਤੋਂ ਜਿਹੜਾ ਦੂਰ ਰੱਖਣ ਲਈ ਇਹ ਉਪਰਾਲਾ ਆ, ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਆ, ਕਿਉਂਕਿ ਸਰਕਾਰਾਂ ਜਿਹੜੀਆਂ ਆ ਉਹ ਜ਼ੋਰ ਲਗਾਉਂਦੀਆਂ ਪਈਆਂ ਕਿ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਰਹਿਣ, ਤੇ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ ਗੌਰਵ ਨਾਗਰਾਜ ਜੀ ਵਰਗੇ, ਉਹ ਸਮਾਜ ਨੂੰ ਜਿਹੜਾ ਇੱਕ ਚੰਗੀ ਦਿਸ਼ਾ ਵੱਲ ਲੈ ਕੇ ਜਾ ਰਹੇ ਆ ਤੇ ਹਰ ਸਾਲ ਜਿਹੜਾ ਆ ਉਹ ਇਦਾਂ ਦੇ ਛਿੰਝ ਮੇਲੇ ਕਰਾ ਕੇ ਸਮਾਜ ਨੂੰ ਇੱਕ, ਨੌਜਵਾਨਾਂ ਨੂੰ ਇੱਕ ਚੰਗੀ ਦਿਸ਼ਾ ਵੱਲ ਲੈ ਕੇ ਜਾ ਰਹੇ ਆ। ਮੈਂ ਉਹਨਾਂ ਦੀ ਟੀਮ ਨੂੰ ਅੱਜ ਦੇ ਛਿੰਝ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਉਹਨਾਂ ਨੂੰ ਤੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਓ ਨੌਜਵਾਨੋ, ਕਿ ਆਪਾਂ ਨਸ਼ੇ ਦੇ ਜਿਹੜੇ ਕੋਹੜ ਨੂੰ ਛੱਡ ਕੇ ਇੱਕ ਤੰਦਰੁਸਤ ਪੰਜਾਬ ਵੱਲ ਅੱਗੇ ਵਧੀਏ ਤੇ ਜਿਹੜਾ ਪੰਜਾਬ ਆ ਸਾਡਾ, ਜਿੱਦਾਂ ਦਾ ਹੱਸਦਾ ਵਸਦਾ ਅੱਗੇ ਸੀ, ਉੱਦਾਂ ਦਾ ਪੰਜਾਬ ਜਿਹੜਾ ਸਾਡਾ
ਬਾਈ ਨਾਲ ਹੀ ਪਹਿਲਵਾਨ ਦੇਵਾ ਥਾਪਾ, ਬੇਨਤੀ ਇੱਕ ਵਾਰ ਹੱਥ ਜੋੜ ਕਰਕੇ ਲੈ ਪਹਿਲਵਾਨ ਦੇਵਾ ਥਾਪਾ ਨੇਪਾਲ
ਜੀ
ਦੁਬਾਰਾ ਹੋਵੇ।
ਤੇ
ਨਾਲ ਹੀ ਸਨਮਾਨ ਦੀ ਰਸਮ,
ਤੇ ਮੈਂ ਉਹਨਾਂ ਨੂੰ ਫਿਰ ਅੱਜ ਦੇ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਕਿਸ਼ੋਰੀ ਪਹਿਲਵਾਨ ਮੰਡੀ ਬਈ।
ਪਹਿਲਾਂ ਸਨਮਾਨ।
ਬਿਲਕੁਲ ਜਿਹੜੇ ਤਿਆਰ ਬਰ ਹੋ ਜਾਣਗੇ, ਪੰਦਰਾਂ ਮਿੰਟ ਦਾ ਟਾਈਮ ਹੋਊਗਾ। ਰੋਜੀ ਪਹਿਲਵਾਨ ਆਰਸੀਐਫ ਤੇ ਪਹਿਲਵਾਨ ਉਮੇਸ਼ ਮਾਤਰਾ ਪੰਦਰਾਂ ਮਿੰਟ ਬਾਅਦ ਬਿਲਕੁਲ ਰੈਡੀ ਰਹਿਣਗੇ।
ਸਾਹਮਣੇ ਕੀ ਬਾਤ ਹੈ, ਬਹੁਤ ਹੀ ਸ਼ਾਨਦਾਰ ਕੁਸ਼ਤੀ ਚੱਲਦੀ ਹੋਈ। ਜਿਹੜੇ ਮੇਰੇ ਕਲਾਕਾਰ ਭਰਾ ਆਏ ਉਹ ਬਹਿ ਜਾਓ, ਇਹ ਮੱਲ ਯੋਧਾ ਹੈ, ਇੱਥੇ ਕਲਾਕਾਰਾਂ ਦੀ ਲੋੜ ਨਹੀਂ। ਜੇ ਕਿਸੇ ਨੂੰ ਕੁਸ਼ਤੀ ਲੜਨੀ ਆਉਂਦੀ ਬੇਸ਼ੱਕ ਆ ਜਾਓ, ਬਹਿ ਜਾਓ ਹੁਣ, ਸ਼ਾਬਾਸ਼। ਮੈਦਾਨ ਦੇ ਬਾਹਰ
ਦੀ ਫਿਰ ਜਵਾਨੀ ਜੀ ਆਪਣੇ ਖੜ ਸਮੇਤ ਨਿੱਘੀ ਨੂੰ ਆਖਦੇ ਆ, ਪਰ ਸਮੇਂ ਦੀ ਬਾਤ ਹੈ, ਨੌਜਵਾਨਾਂ ਦਰਮਿਆਨ ਕੌਣ ਜਿੱਤਦਾ ਕੌਣ ਹਾਰਦਾ।
ਇੱਧਰ ਮੰਗਲ ਸਿੰਘ ਪਟਵਾਰੀ ਸਾਹਿਬ ਨਕੋਦਰ ਦੀ ਸ਼ਾਨ ਉਚੇਚੇ ਤੌਰ ਤੇ ਪੁੱਜੇ ਨੇ। ਜੱਸੀ ਜੀ, ਬਹੁਤ ਬਹੁਤ ਧੰਨਵਾਦ।
ਬਾਈ ਉਮੇਸ਼ ਤੇ ਰੋਜੀ ਨੋਟ ਕਰੇ, ਪੰਦਰਾਂ ਮਿੰਟ ਬਾਅਦ ਭਲਵਾਨ ਜੀ ਅਖਾੜੇ ਦੇ ਅੰਦਰਲੇ ਪਾਸੇ ਆ ਜਾਓ ਦੋਨੋਂ ਪਹਿਲਵਾਨ। ਜ਼ੋਰਦਾਰ ਭਲਵਾਨ ਜੀ ਬੇਨਤੀ ਹੈ ਵੀ ਅਰੇ ਜਾਂਦੀ ਨਾਲ ਰੋਜੀ ਪਹਿਲਵਾਨ ਆਰਸੀਐਫ ਅਖਾੜੇ ਵਿੱਚ ਆਓ ਪਹਿਲਵਾਨ ਜੀ, ਗੇੜਾ ਲਵਾਉਣਾ ਸੀ ਚਾਰ। ਜਸਨਾ ਵੀ ਕੁਸ਼ਤੀ ਹੈ, ਸੱਤਾ ਪਹਿਲਵਾਨ ਜਿੱਤ ਗਿਆ ਕੁਸ਼ਤੀ ਵਿੱਚੋਂ। ਬਾਈ ਜਸਨ ਤੇ ਕਰਨ ਮੱਲੀਆਂ ਚੱਲਦੀ ਹੈ ਜੀ ਕੁਸ਼ਤੀ।
ਤੁਹਾਡਾ ਸ਼ੁਭ ਨਾਮ ਜੀ?
ਤਾਲਬ ਬਾਬਾ ਫਲਾਈ ਹੈ ਜੀ।
ਹਾਂਜੀ, ਅ, ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਆ ਕੁਸ਼ਤੀ ਦੇ ਅ, ਸੰਬੰਧ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਇਦਾਂ ਹੀ ਸਾਰੇ ਖੇਡਾਂ ਕਰਾਉਂਦੇ ਰਹਿਣ, ਛਿੰਝ ਮੇਲੇ ਹੁੰਦੇ ਰਹਿਣ, ਬੱਚੇ ਜ਼ਿਆਦਾ ਤੋਂ ਜ਼ਿਆਦਾ ਛਿੰਝਾਂ ਵੱਲ ਜੁੜਨ, ਹਨਾ ਜੀ, ਆਪਣਾ ਪੰਜਾਬ ਬਚੇ, ਨਸ਼ਿਆਂ ਤੋਂ ਬਚੇ ਜੀ।
ਜੀ। ਜੀ, ਅ, ਜਿਸ ਤਰ੍ਹਾਂ ਕਿ ਬਹੁਤ ਵੱਡਾ ਮੁੱਦਾ ਹੈਗਾ ਆ ਕਿ ਅ, ਜਿੱਦਾਂ ਕਈ ਭਲਵਾਨ ਜਾਂ ਬਾਡੀ ਬਿਲਡਰ ਜਿਹੜੇ ਹੈਗੇ ਆ ਨਸ਼ੇ ਲੈ ਕੇ ਗੇਮ ਕਰਦੇ ਆ, ਅ, ਉਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ ਤਾਂ ਇਦਾਂ ਦਾ ਕੁਝ ਚੱਕਰ ਨਹੀਂ ਹੈਗਾ ਜੀ। ਨਸ਼ਾ ਕਰਕੇ ਤਾਂ ਬੰਦਾ ਖੜ ਨਹੀਂ ਸਕਦਾ ਤੇ ਫਿਰ ਘੁਲ ਕਿਵੇਂ ਲਊਗਾ ਜੀ?
ਹਾਂ,
ਇਹ ਗੇਮ ਆ ਜੀ, ਇਹ ਦਿਮਾਗ ਦੀ ਗੇਮ ਆ, ਆਪਾਂ ਇਦਾਂ ਨਸ਼ਾ ਕਰਕੇ ਤਾਂ ਖੇਡ ਨਹੀਂ ਸਕਦੇ। ਇਹ ਤਾਂ ਸਭ ਬਸ ਇਦਾਂ ਗੱਲਾਂ ਬਣਾਈਆਂ ਹੋਈਆਂ ਜੀ, ਨਸ਼ਾ ਨੁਸ਼ਾ ਕਰਕੇ ਤਾਂ ਕੋਈ ਨਹੀਂ ਘੁਲਦਾ ਜੀ।
ਠੀਕ ਆ। ਹੋਰ ਕੀ ਨੌਜਵਾਨ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਆਹੀ ਕਹਿਣਾ ਚਾਹੂੰਗਾ ਭਾਈ, ਖੇਡਾਂ ਵੱਲ ਜੁੜੋ, ਪੰਜਾਬ ਨੂੰ ਬਚਾਓ, ਜੋ ਨਸ਼ਾ ਚੱਲ ਰਿਹਾ ਨਸ਼ਿਆਂ ਤੋਂ ਬਚਾਓ ਪੰਜਾਬ ਨੂੰ।
ਪੰਜਾਬ ਦੇ ਵਿੱਚ ਹੀ ਤੁਸੀਂ ਕੁਸ਼ਤੀ ਕਰਦੇ ਆ ਜਾਂ ਬਾਹਰ ਵੀ ਕਿਤੇ ਅਦਰ ਸਟੇਟ ਦੇ ਵਿੱਚ ਜਾਂਦੇ ਆ?
ਨਹੀਂ ਜੀ, ਮੈਂ ਪੰਜਾਬ ਹਿਮਾਚਲ 'ਚ ਵੀ ਜਾਂਦਾ ਆ, ਜੰਮੂ 'ਚ ਵੀ ਜਾਂਦਾ ਆ ਜੀ, ਹਰਿਆਣੇ 'ਚ, ਸਾਰੇ ਪਾਸੇ ਜਾਈਦਾ ਜੀ।
ਕਹਿ ਸਕਦੇ ਆ ਵੀ ਜਿੱਥੋਂ ਅ, ਸੱਦਾ ਆਉਂਦਾ ਹੈਗਾ ਉੱਥੇ ਜਾਂਦੇ ਹਾਂ।
ਬਿਲਕੁਲ ਜੀ, ਹਾਂਜੀ, ਜਿੱਥੇ ਸੱਦਾ ਆਉਂਦਾ ਉੱਥੇ ਹੀ ਜਾਈਦਾ ਜੀ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, thank you ਜੀ।
ਸੋ ਸ਼ੰਕਰ ਵਾਲੀ ਛਿੰਝ ਕਮੇਟੀ ਸੂਚਿਤ ਕਰੀ ਹੈ, ਜਿੱਥੇ ਜੱਸਾ ਪੱਟੀ, ਪ੍ਰਿਤਪਾਲ ਫਗਵਾੜਾ, ਉਮੇਸ਼ ਮਥਰਾ ਔਰ ਈਰਾਨ ਦੇ ਪਹਿਲਵਾਨ ਮਿਰਜ਼ਾ ਇਰਾਨੀ ਚੋਟੀ ਦੇ ਵੱਲ ਪੁੱਜ ਰਿਹਾ ਹੈ। ਸੋ ਸਾਰੇ ਦਰਸ਼ਕ ਵੀਰ ਹੁੰਮ ਹੁਮਾ ਕੇ ਪੁੱਜੋ ਜੀ ਪਿੰਡ ਸ਼ੰਕਰ ਵਿਖੇ।
ਬਾਈ ਪਹਿਲਵਾਨ ਤਾਲਬ ਤੇ ਜਲਾਲ ਨੂੰ ਬੇਨਤੀ ਕਰਦਾ ਕਿ ਵਿੱਚ ਆ ਜਾਣਗੇ ਖਾੜੇ ਦੇ। ਤਾਲਬ ਬੈਠ ਜਾਓ, ਬੈਰੀਕੇਡ ਦੇ ਅੰਦਰਲੇ ਪਾਸੇ ਕੋਈ ਵੀਰ ਖੜੇ ਨਾ। ਇੱਕ ਪਾਸੇ ਸ਼ਾਮ ਔਰ ਦੂਸਰੇ ਪਾਸੇ ਅਲੀ ਪਹਿਲਵਾਨ ਮਹਿਤਪੁਰ। ਜਿੱਤਣ ਵਾਲੇ ਪਹਿਲਵਾਨ ਨੂੰ ਗੁਰਜ ਦਿੱਤੀ ਜਾਣੀ ਹੈ ਪ੍ਰਬੰਧਕਾਂ ਦੇ ਵੱਲੋਂ, ਨੋਟ ਕਰਦੇ ਜਾਇਓ। ਬਹੁਤ ਵਧੀਆ ਮੁਕਾਬਲਾ ਚੱਲ।
ਸ਼ਾਬਾਸ਼ ਸ਼ਾਬਾਸ਼ ਬਈ ਭਲਵਾਨਾਂ ਦੇ, ਸ਼ਾਬਾਸ਼ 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 ਬਈ।
ਈਰਾਨ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਗੁਰਪ੍ਰੀਤ ਸਿੰਘ ਜੀ ਆਸਟ੍ਰੇਲੀਆ ਵਾਲੇ।
ਐਡਵੋਕੇਟ ਗੌਰਵ ਨਾਗਰਾਜ ਜੀ ਨੂੰ ਬੇਨਤੀ ਕਰਦੇ ਆ ਭਾਜੀ, ਇੱਕ ਸਨਮਾਨ ਕਰਨਾ ਗੁਰਜ ਵਾਲੀ ਕੁਸ਼ਤੀ ਦਾ, ਇੱਕ ਗੁਰਜ ਨੂੰ ਮੁੰਡੇ ਨੂੰ ਦੇਣੀ ਆ, ਆਇਓ। ਤੇ ਇੱਕ ਕੁਸ਼ਤੀ ਆ ਚੱਲਦੀ ਹੈ ਗੁਰਜ ਵਾਲੀ। ਇਹ ਦੋ ਕੁਸ਼ਤਾਂ ਕੁਸ਼ਤੀਆਂ ਨੇ ਗੁਰਜ ਵਾਲੀਆਂ ਨੇ, ਨੋਟ ਕਰੋ ਜੀ।
ਔਰ ਸਰਦਾਰ
ਤਾਲਬ ਤੇ ਜਲਾਲ ਪਹਿਲਵਾਨ ਅਖਾੜੇ ਵਿੱਚ ਆਓ। ਉਧਰ ਅਲੀ ਪਹਿਲਵਾਨ ਉੱਪਰਲੇ ਪਾਸੇ ਹੈ। ਇਹ ਕੁਸ਼ਤੀ ਗੁਰਜ ਵਾਲੀ ਹੈ, ਇੱਕ ਗੁਰਜ ਵਾਲੀ ਪਹਿਲਾਂ ਕਰਾਈ ਗਈ ਹੈ। ਉਧਰ ਇੱਕ ਬੱਚਾ ਪੁੱਜਿਆ, ਪਾਣੀ ਪਿਲਾਉਣ ਦੀ ਸੇਵਾ ਕਰਦਾ। ਸੰਗਤ ਨੂੰ ਬੇਨਤੀ ਹੈ, ਪਹਿਲਾਂ ਦੇ ਪਾਣੀ ਪਿਲਾਉਣ ਦੀ ਸੇਵਾ ਕਰਦਾ ਜੀ ਦੰਗਲਾਂ ਦੇ ਵਿੱਚ। ਉਹਨਾਂ ਦੀ ਡੈਥ ਹੋ ਗਈ ਹੈ, ਦੋ ਭੈਣਾਂ ਨੇ, ਤਿੰਨ, ਤੇ ਬੱਚੇ ਦੀ ਪੜ੍ਹਾਈ ਦਾ ਖਰਚਾ ਵੀ ਸਿੰਘਾਂ ਮੇਰਿਆਂ ਦੇ ਸਿਰ ਤੇ ਚੱਲਦਾ। ਇਹ ਬੱਚਾ ਵੀ ਗੇੜਾ ਲਾਊਗਾ।
ਅਮਨ ਧਾਲੀਵਾਲ ਜੀ, ਬੁਲੀਆਂ ਵਿੱਕੀ ਮਲਸੀਆਂ, ਕਰੀਰ ਭਾਜੀ, ਕਰੀਰ ਮੋਬਾਈਲ ਹਾਊਸ, ਹੈਲੋ ਮਲਸੀਆਂ ਜੀ।
ਬਾਈ ਜਲਾਲ ਪੁੱਜਿਆ ਪਹਿਲਵਾਨ ਤਾਲਬ ਨੂੰ ਬੇਨਤੀ ਵਿੱਚ ਅਖਾੜੇ ਦੇ ਪੁੱਜੋ। ਸੰਗਤ ਨੂੰ ਬੇਨਤੀ ਹੈ ਵੀ ਪਹਿਲਾਂ ਆਹ ਡੇਢ ਲੱਖ ਵਾਲੀ ਕੁਸ਼ਤੀ ਕਰਾਉਣੀ ਆ, ਉਸ ਤੋਂ ਬਾਅਦ ਥਾਪੇ ਵਾਲੀ ਕੁਸ਼ਤੀ ਲਾਸਟ ਦੇ ਵਿੱਚ ਫੇਰ ਜਿਹੜੀ ਡੇਢ ਲੱਖ ਵਾਲੀ ਕੁਸ਼ਤੀ ਹੈ, ਨੋਟ ਕਰੋ। ਮੇਸ਼ ਵਾਲੀ ਸਾਰੀ ਸੰਗਤ ਨੋਟ ਕਰੋ। ਤੇ ਪਹਿਲਾਂ ਜਲਾਲ ਪੁੱਜਿਆ, ਨਾਲ ਹੀ ਤਾਲਬ ਪੁੱਜੇ ਵੀ ਅਖਾੜੇ ਵਿੱਚ ਜਲਦੀ ਨਾਲ। ਤਾਲਬ ਪਹਿਲਵਾਨ ਅਖਾੜਾ ਡੇਰਾ ਬਾਬਾ ਫਲਾਹੀ। ਪਰ ਜਿਹੜੀ ਆਹ ਕੁਸ਼ਤੀ ਚੱਲਦੀ ਆ, ਇਹ ਦੋ ਕੁਸ਼ਤੀਆਂ ਗੁਰਜ ਵਾਲੀਆਂ ਨੇ, ਇੱਕ ਗੁਰਤੇਜ ਵਾਲੀ ਹੋਈ ਹੈ ਔਰ ਇੱਕ ਕੁਸ਼ਤੀ ਆਹ ਚੱਲਦੀ ਹੈ ਜਿੱਤਣ ਵਾਲੇ ਕਰੋ ਜੀ। ਬਹੁਤ ਵਧੀਆ ਮੁਕਾਬਲਾ, ਅਲੀ ਉੱਪਰਲੇ ਪਾਸੇ ਤੇ ਸ਼ਾਮ ਪਹਿਲਵਾਨ ਮਥਰੇ ਵਾਲਾ ਨਿਚਲੇ ਪਾਸੇ ਹੈ। ਬਹੁਤ ਵਧੀਆ ਮੁਕਾਬਲਾ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦਾ, ਮਾਣ ਵੀ ਢੇਲੀ ਖੋਟੀ ਦਾ, ਉਹ ਸੁੱਖੀਆਂ ਵੱਜਣ ਤਾੜੀਆਂ ਜਦ ਕੋਈ ਮੱਲ ਘੁਲਦਾ ਚੋਟੀ ਦਾ, ਕਿ ਸੁੱਖੀਆਂ ਵੱਜਣ ਤਾੜੀਆਂ ਕਿ ਜਦ ਕੋਈ ਮੱਲ ਘੁਲਦਾ ਚੋਟੀ ਦਾ। ਦਰਸ਼ਕ ਵੀਰੋ, ਕਿਸੇ ਸ਼ਾਇਰ ਨੇ, ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ ਕਿ ਜਿਹੜਾ ਇਨਸਾਨ ਕਿਸੇ
ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ।